ਬੰਦਾ ਆਪਾਂ ਨੂੰ ਅੱਜ ਤੱਕ ਐਂ ਸਬੂਤ ਕਰਦੇ ਵੀ ਆਪਾਂ ਨੂੰ ਪਾਸੋਂ ਚੱਕ ਕੇ ਬੱਚਾ ਦੇਤਾ, ਤੇ ਆਪਾਂ 1 ਲੱਖ ਰੁਪਈਆ ਤੁਹਾਡੇ ਚੈਨਲ ਤੇ ਕਹਿੰਦੇ ਇਨਾਮ ਦੇਵਾਂਗੇ ਜੇ ਬੰਦਾ ਇੱਕ ਸਾਬਤ ਕਰਦੇ ਵੀ ਪਾਸੋਂ ਚੱਕ ਕੇ ਸਾਨੂੰ ਬੱਚਾ ਦਿੱਤਾ।
ਹਾਂਜੀ।
ਜਿਹੜਾ ਦਿੱਤਾ ਕਿਸੇ ਨੂੰ ਮੋੜ ਦਿੱਤਾ ਉਹ ਜੇ ਹੈ ਨਹੀਂ ਤਾਂ ਵੀ ਹੈ ਨਹੀਂ ਭਰਾਵਾ, ਤੇ ਜਿਹਨੂੰ ਦਿੱਤਾ ਗਾਰੰਟੀ ਲੈ ਕੇ ਦਿੱਤਾ ਬਾਈ, ਜੇ ਨਾ ਬਣਿਆ ਰੌਲਾ ਪਾਉਣ ਦੀ ਲੋੜ ਨਹੀਂ, ਬੱਚਾ ਛੱਡ ਜੀ, ਆਪਦੇ ਪੈਸੇ ਲੈ ਜੀ, ਆਪਦੀ ਸਮਾਈ ਲੈ ਲਈ।
ਹੂੰ। ਠੀਕ ਹੈ ਜੀ।
ਤੇ ਪਰ
ਸੈਦੋਕੇ ਬਲੱਡ ਲਾਈਨ ਜਿਨ੍ਹਾਂ ਦੇ ਨਾਮ ਤੇ ਚੱਲਦੀ ਹੈਗੀ ਆ, ਆਪਣੇ ਨਾਲ ਅੱਜ ਵੀਡੀਓ ਦੇ ਵਿੱਚ ਹੋਣਗੇ ਬਾਈ ਪੰਮਾ ਸਿੰਘ ਜੀ ਸੈਦੋਕੇ, ਤੇ ਜਿਨ੍ਹਾਂ
ਜੀ ਬਲੱਡ ਲਾਈਨ ਤਿਆਰ ਕਰਨ ਵਾਸਤੇ ਨਾ ਮੈਨੂੰ ਮਿਹਨਤ ਬਹੁਤ ਸਖਤ ਕਰਨੀ ਪਈ।
ਹਾਂਜੀ।
ਇਹਦੇ 'ਚ ਮੇਰੇ ਤੇ ਉਤਰਾਅ ਚੜ੍ਹਾਅ ਬਹੁਤ ਆਏ, ਬਹੁਤ ਗੱਲਾਂ ਸੁਣੀਆਂ, ਜਾਣੀ ਅਣਖ ਰੜਕ ਨਾਲ ਮੈਂ ਇਹ ਲਾਈਨ 45 ਸਾਲਾਂ 'ਚ ਆਪਦਾ ਨਾਂ ਬਣਾਇਆ ਵੀ ਸੈਦੋਕੇ ਬਲੱਡ ਲਾਈਨ।
ਹਾਂਜੀ।
ਬਹੁਤ ਬੰਦਿਆਂ ਨੇ ਗੱਲਾਂ ਕਰ ਲਈਆਂ, ਮੈਂ ਉਹ ਅਣਖ ਰੜਕ ਰੱਖ ਕੇ ਮਿਹਨਤ ਕਰਕੇ ਮਤਲਬ 45 ਸਾਲਾਂ 'ਚ ਹੁਣ ਕਹਾਉਣ ਲੱਗਿਆ ਵੀ ਸੈਦੋਕੇ ਬਲੱਡ ਲਾਈਨ ਹੈਗੀ ਆ।
ਹੂੰ।
ਆਪਾਂ ਤਿਆਰ ਕਰੀ, ਬਹੁਤ ਮਿਹਨਤ ਕਰੀ, ਤੇ ਉਹ ਬੱਕਰੇ ਦਾ ਅੱਜ ਕਿਸੇ ਬੰਦੇ ਕੋਲੇ ਜਾਨਵਰ ਨਹੀਂ, ਕਿਸੇ ਬੰਦੇ ਕੋਲੇ ਅੱਜ ਉਹ ਬੱਕਰੇ ਦਾ ਜਾਨਵਰ ਨਹੀਂ।
ਠੀਕ ਹੈ ਜੀ। ਹੂੰ।
ਤੇ ਆਪਾਂ ਉਹ ਬੱਕਰੇ ਦੇ ਮਤਲਬ ਪੈਰ ਪੂਜਦੇ ਆ, ਪੈਰੀਂ ਹੱਥ ਵੀ ਲਾਉਣੇ ਆ।
ਹੂੰ।
ਆਪਾਂ ਇੰਨਾ ਕੁ ਮੈਨੂੰ ਪ੍ਰਮਾਤਮਾ ਨੇ ਸਬਰ ਦਿੱਤਾ, ਮੈਂ ਆਪਦੇ ਜਾਨਵਰਾਂ ਤੇ ਭਰੋਸਾ ਰੱਖਿਆ, ਚਾਹੇ ਕੰਨ ਛੋਟੇ ਆ ਚਾਹੇ ਵੱਡੇ ਆ, ਅੱਖਾਂ ਖੱਟੀਆਂ ਚਿੱਟੀਆਂ ਚਾਹੇ ਕਹੇ ਜਿਹੀਆਂ, ਮੈਂ ਆਪਦੇ ਜਾਨਵਰਾਂ ਤੇ ਭਰੋਸਾ ਰੱਖਿਆ।
ਹੂੰ। ਹਾਂਜੀ।
ਮੈਂ ਇਹ ਨਹੀਂ ਗੱਲ ਵੀ ਫਲਾਨੇ ਕੋਲੇ ਲੰਮੇ ਕੰਨਾਂ ਵਾਲਾ ਆਪਾਂ ਬੱਕਰੀ ਕ੍ਰੋਸ ਕਰਾਈਏ।
YOUNG FARMER channel ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਅੱਜ ਸਾਡੇ ਚੈਨਲ ਦੇ ਲਈ ਬੜੀ ਖੁਸ਼ੀ ਅਤੇ ਮਾਣ ਵਾਲੀ ਗੱਲ ਹੈਗੀ ਆ ਕਿ ਆਪਣੇ ਚੈਨਲ ਤੇ ਅੱਜ ਪਹਿਲੀ ਵਾਰ ਪੰਜਾਬ ਦੇ ਬਹੁਤ ਵੱਡੇ ਬੱਕਰੀ ਪਾਲਕ, ਸਾਰੇ ਹਿੰਦੁਸਤਾਨ ਦੀ ਗੱਲ ਕਰੀਏ ਤਾਂ ਜਿਨ੍ਹਾਂ ਦਾ ਵੱਡਾ ਨਾਮ ਹੈਗਾ ਸੈਦੋਕੇ ਬਲੱਡ ਲਾਈਨ ਜਿਨ੍ਹਾਂ ਦੇ ਨਾਮ ਤੇ ਚੱਲਦੀ ਹੈਗੀ ਆ, ਆਪਣੇ ਨਾਲ ਅੱਜ ਵੀਡੀਓ ਦੇ ਵਿੱਚ ਹੋਣਗੇ ਬਾਈ ਪੰਮਾ ਸਿੰਘ ਜੀ ਸੈਦੋਕੇ, ਤੇ ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਬੱਕਰੀ ਪਾਲਣ ਤੇ ਕੰਮ ਕੀਤਾ ਹੈਗਾ ਤੇ ਉਸ ਮਿਹਨਤ ਕਰਕੇ ਅੱਜ ਇਹਨਾਂ ਦੇ ਨਾਮ ਤੇ ਜਿਹੜੀ ਬਲੱਡ ਲਾਈਨ ਚੱਲਦੀ ਹੈਗੀ ਆ।
ਤੁਸੀਂ ਪਹਿਲਾਂ ਜਿਹੜੇ ਭਰਾ ਬੱਕਰੀ ਪਾਲਕ ਹੈਗੇ ਆ, ਜਿਹੜੇ ਜਾਣਦੇ ਆ ਬੱਕਰੀਆਂ ਬਾਰੇ ਹਨਾ, ਉਹਨਾਂ ਨੇ ਸੁਣਿਆ ਹੋਊਗਾ ਇਸ ਬਲੱਡ ਲਾਈਨ ਬਾਰੇ, ਜਾਨਵਰ ਦੇਖੇ ਹੋਣਗੇ, ਪਰ ਬਾਈ ਪੰਮੇ ਦੀ ਕੋਈ ਇੰਟਰਵਿਊ ਨਹੀਂ ਹੋਈ ਸੀ, ਉਹਨਾਂ ਨਾਲ ਗੱਲਬਾਤ ਨਹੀਂ ਹੋਈ ਸੀ ਕਿ ਕਿਵੇਂ ਬਲੱਡ ਲਾਈਨ ਤਿਆਰ ਹੋਈ, ਕਿੰਨੀ ਮਿਹਨਤ ਕੀਤੀ, ਕਿੱਥੋਂ ਸ਼ੁਰੂਆਤ ਕੀਤੀ ਤੇ ਹੁਣ ਇਹ ਕਿੰਨੇ ਜਾਨਵਰਾਂ ਤੇ ਕੰਮ ਕਰ ਰਹੇ ਹੈਗੇ ਨੇ। ਸੋ ਅੱਜ ਆਪਣੇ ਚੈਨਲ ਤੇ, YOUNG FARMER channel ਤੇ ਬਾਈ ਪੰਮਾ ਸੈਦੋਕੇ ਆਪਣੇ ਨਾਲ ਨੇ। ਆਜੋ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਸਮਾਂ ਦਿੱਤਾ ਤੇ ਸਵਾਗਤ ਆਪਣੇ ਚੈਨਲ ਤੇ। ਬਹੁਤ ਸਰੋਤੇ ਹੈਗੇ ਆਪਣੇ ਉਡੀਕ ਰਹੇ ਸੀਗੇ ਵੀ ਬਾਈ ਪੰਮੇ ਦੀ ਵੀਡੀਓ ਕਦੋਂ ਆਊਗੀ।
ਹਾਂਜੀ ਹਾਂਜੀ, ਬਹੁਤ ਬਾਈਆਂ ਦੇ ਮੈਨੂੰ ਵੀ ਫੋਨ ਆਉਂਦੇ ਸੀ। ਪਹਿਲੀ ਗੱਲ ਤਾਂ YOUNG FARMER ਤੁਹਾਡਾ ਜਿਹੜਾ ਚੈਨਲ ਬਣਾਇਆ ਬਾਈ ਜਗਮੀਤ ਦਾ, ਬਾਈ ਗੁਰਜੀਤ ਦਾ, ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ
ਜਿੰਨੇ ਤੁਹਾਨੂੰ ਵੀਰ ਚੈਨਲ ਤੇ ਦੇਖਣ ਵਾਲੇ ਆ ਉਹਨਾਂ ਨੂੰ ਵੀ ਸਤਿ ਸ੍ਰੀ ਅਕਾਲ।
ਹਾਂਜੀ।
ਹਾਂ,
ਬਾਈ ਜਾਨਵਰ ਆਪਣੇ ਜਿਹੜੇ ਤੁਹਾਡੇ ਘਰੋਂ ਗਏ ਆ ਹਨਾ, ਜਾਂ ਤੁਹਾਡੀ ਲਾਈਨ ਦੇ ਹੈਗੇ ਆ, ਵਧੀਆ ਰੇਟਾਂ ਤੇ ਲੋਕ ਵੇਚ ਰਹੇ ਆ, ਬੜਾ ਨਾਮ ਬਣਿਆ ਹਨਾ ਸੈਦੋਕੇ ਬਲੱਡ ਲਾਈਨ ਦਾ, ਤੇ ਜਿਹਦੇ ਕਰਕੇ ਆਪਾਂ ਨੂੰ ਮੈਸੇਜ ਆਉਂਦੇ ਸੀ ਵੀ ਬਾਈ ਪੰਮੇ ਦੀ ਵੀਡੀਓ ਕਰੋ, ਉਹਨਾਂ ਦੇ ਜਾਨਵਰ ਦਿਖਾਓ ਹਨਾ, ਇਸ ਕਰਕੇ ਆਪਾਂ ਤੁਹਾਡੇ ਕੋਲੇ ਆਏ ਹੈਗੇ ਆ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰੀਏ ਤੁਹਾਡੇ ਪਿਛੋਕੜ ਦੀ ਹਨਾ, ਤੁਸੀਂ ਕਿਸਾਨ ਪਰਿਵਾਰ ਨਾਲ ਸੰਬੰਧ ਰੱਖਦੇ ਹੋ, ਪਹਿਲਾਂ ਆਪਣੇ ਪਿਛੋਕੜ ਬਾਰੇ ਦੱਸੋ ਜੀ, ਪਰਿਵਾਰ ਆਪਣਾ ਕਿਵੇਂ ਦਾ ਹੈਗਾ, ਖੇਤੀਬਾੜੀ ਕਰਦੇ ਸੀ, ਬੱਕਰੀਆਂ ਵਾਲਾ ਸ਼ੌਂਕ ਕਿਵੇਂ ਪਿਆ, ਸਾਰਾ ਪਿਛੋਕੜ ਦੱਸਿਓ ਜੀ ਆਪਣਾ।
ਪਿਛੋਕੜ ਜੀ ਮੇਰੇ ਫਾਦਰ ਮੁਖਤਿਆਰ ਸਿੰਘ, ਜਿਹੜੇ ਕਿ ਬਿੱਲੂ ਭੇਡਾਂ ਵਾਲੇ ਦੇ ਨਾਂ ਤੇ ਜਾਣੇ ਜਾਂਦੇ ਆ।
ਹਾਂਜੀ ਹਾਂਜੀ।
ਦਾਦਾ ਜੀ ਸਰਵਣ ਸਿੰਘ। ਮਤਲਬ ਮੈਂ ਜਿਹੜੀ ਤੁਸੀਂ ਜ਼ਿਮੀਂਦਾਰ ਜਾਤੀ ਦੇ ਨਾਲ ਸੰਬੰਧਿਤ ਹਾਂ ਅਤੇ ਖੇਤੀ ਥੋੜ੍ਹੀ ਹੋਣ ਦੇ ਕਾਰਨ ਬਾਪ ਨੇ, ਦਾਦੇ ਨੇ ਮਤਲਬ ਭੇਡਾਂ ਬੱਕਰੀਆਂ ਨਾਲ ਕਿੱਤਾ ਚਲਾਇਆ।
ਹਾਂਜੀ। ਹਾਂਜੀ।
ਅਤੇ ਉਹਦੇ ਨਾਲ ਨਾਲ ਜਿਵੇਂ ਮੈਂ ਆਪਦੀ 10ਵੀਂ ਪਾਸ ਕੀਤੀ ਅਤੇ ਉਸ ਤੋਂ ਬਾਅਦ ਮੈਨੂੰ ਵੀ ਸ਼ੌਂਕ ਸੀਗਾ, ਪਹਿਲਾਂ ਤੋਂ ਪੜ੍ਹਦੇ ਨੂੰ ਹੀ ਨਾਲ ਆ ਜਾਂਦੇ ਸੀ ਬਾਈ ਦੀ ਦੋਨੇ ਭਰਾ ਛੁੱਟੀਆਂ ਛਾਟੀਆਂ 'ਚ।
ਹਾਂਜੀ।
ਮੈਥੋਂ ਵੱਡਾ ਟਹਿਲ ਸਿੰਘ ਆ। ਅਤੇ ਮਤਲਬ ਉਹ 7ਵੀਂ 'ਚੋਂ ਪਾਸ ਕਰਕੇ ਅਤੇ ਥੋੜ੍ਹੀ ਜਿਹੀ ਤੰਗੀ ਹੋਣ ਕਾਰਨ ਉਸ ਟਾਈਮ 'ਤੇ ਬਾਪ ਨੇ ਮਾਲ ਦੇ ਨਾਲ ਜੋੜ ਲਿਆ।
ਠੀਕ ਹੈ ਜੀ।
ਅਤੇ ਮੈਂ 10ਵੀਂ ਮੈਂ ਪੜ੍ਹਨ ਨੂੰ ਹੁਸ਼ਿਆਰ ਸੀ ਥੋੜ੍ਹਾ ਜਿਹਾ, 10ਵੀਂ ਪਾਸ ਕਰਕੇ ਅਤੇ ਮੈਂ ਉਸ ਤੋਂ ਬਾਅਦ ਮਤਲਬ ਭੱਜ ਨੱਠ ਜਿਹੀ ਬਾਹਲੀ ਕਰੀ ਨਾ, ਕਿਉਂ ਘਰ ਦੀ ਪਹੁੰਚ ਹੈ ਨਹੀਂ ਸੀ ਵੀ ਕੋਈ ਨੌਕਰੀ ਰਿਸ਼ਵਤ ਦੇ ਕੇ ਲੈ ਲਈਏ ਜਾਂ ਕਿਵੇਂ ਆ।
ਹਾਂਜੀ ਹਾਂਜੀ।
ਅਤੇ ਮੈਂ ਵੀ ਇਸ ਧੰਦੇ ਦੇ ਨਾਲ ਜੁੜ ਗਿਆ। ਅਤੇ ਬਾਕੀ ਬਾਪ ਨੂੰ ਵੀ, ਪਰਿਵਾਰ ਨੂੰ ਵੀ ਇਹ ਸੀਗਾ ਵੀ ਕਿੱਥੇ ਬਾਹਰ ਭੇਜਾਂਗੇ, ਦੋ ਜਵਾਕ ਆ, ਵੀ ਇਸੇ ਕਿੱਤੇ ਆਪਣਾ ਚੱਲਦਾ, ਵੀ ਇਹਦੇ ਨਾਲ ਆਪਣਾ ਵਧੀਆ ਰੁਜ਼ਗਾਰ ਤੁਰਿਆ ਜਾਂਦਾ।
ਹੂੰ। ਹਾਂਜੀ।
ਅਤੇ ਮੈਂ ਵੀ ਇਸ ਕਿੱਤੇ ਨਾਲ ਹੀ ਜੁੜ ਗਿਆ ਫਿਰ।
ਠੀਕ ਹੈ ਜੀ।
ਹਾਂਜੀ, ਭੇਡਾਂ ਦਾ ਕੰਮ ਸੀ, ਭੇਡਾਂ ਬਹੁਤ ਚੰਗੀਆਂ ਰੱਖੀਆਂ ਆਪਣੇ ਬਾਪ ਨੇ।
ਪਹਿਲਾਂ ਆਪਣਾ ਭੇਡਾਂ ਦਾ ਕੰਮ ਸੀਗਾ ਮੈਂ। ਠੀਕ ਹੈ ਜੀ।
ਅਤੇ ਬਾਕੀ ਸਾਡੇ ਚੌਧਰੀ ਬਚਿੱਤਰ ਸਿੰਘ ਸੀਗੇ, ਉਹਨਾਂ ਦੇ ਨਾਲ ਰਹਿੰਦੇ ਕਰਦੇ ਸੀ।
ਹਾਂਜੀ
ਉਹਨਾਂ ਨੂੰ ਦੇਖ ਕੇ ਉਹਨਾਂ ਨੇ ਜਾਣੀ ਬਹੁਤ ਸੋਧ ਕੀਤੀ ਭੇਡਾਂ 'ਚ। ਜਿਹੜੇ ਪੁਰਾਣੇ ਬੰਦੇ ਆ ਹੁਣ, ਪੁਰਾਣੇ ਬੰਦੇ ਜਿਹੜੇ ਜਿਉਂਦੇ ਜਾਗਦੇ ਆ ਹੈਗੇ ਆ, ਮਾਲ ਰੱਖੇ ਆ ਜਾਂ ਜਿਨ੍ਹਾਂ ਨੇ ਵੇਚਤੀਆਂ, ਉਹ ਜਾਣਦੇ ਆ ਉਸਨੂੰ ਵੀ ਉਹਨੇ ਕਿਸ ਤਰ੍ਹਾਂ ਦਾ ਮਾਲ ਰੱਖਿਆ, ਕਿਹੋ ਜਿਹਾ ਉਹਦਾ ਲੋਕਾਂ 'ਚ ਵਰਤਾਵ ਸੀਗਾ, ਬਹੁਤ ਚੰਗਾ ਵਰਤਾਵ ਸੀ ਉਹਦਾ ਵੀ।
ਹਾਂਜੀ। ਹੂੰ। ਹਾਂਜੀ। ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਉਹਨਾਂ ਤੋਂ ਬਸ ਇਹੀ ਸਿੱਖਿਆ ਲਈ ਆਪਾਂ ਵੀ ਬਾਹਰ ਵੀ ਚੰਗੇ ਬੰਦਿਆਂ ਨਾਲ, ਮਾਲ ਵਾਲਿਆਂ ਨਾਲ ਵਧੀਆ ਸੰਬੰਧ ਰੱਖੇ, ਪਿੰਡ 'ਚ ਵੀ ਆਪਣਾ ਵਧੀਆ ਸੰਬੰਧ ਆ ਗਿਆ ਸਾਰੇ ਬੰਦਿਆਂ ਨਾਲ ਅਤੇ ਬਹੁਤ ਵਧੀਆ ਜੀ ਕਿੱਤੇ ਨਾਲ ਆਪਦੇ ਨਾਲ ਜੁੜੇ ਆ।
ਹਾਂਜੀ। ਠੀਕ ਹੈ ਬਾਈ।
ਤੇ ਬਾਈ ਭੇਡਾਂ ਤੋਂ ਬਾਅਦ ਬੱਕਰੀਆਂ ਕਿਵੇਂ ਆਈਆਂ ਆਪਣੇ ਪਰਿਵਾਰ ਦੇ ਵਿੱਚ? ਜਿਵੇਂ ਅੱਜ ਕੱਲ੍ਹ ਆ ਤੁਸੀਂ ਬੱਕਰੀਆਂ ਦੇ ਕੰਮ ਕਰ ਰਹੇ ਹੋ ਹਨਾ, ਬੀਟਲ ਬਰੀਡ ਤੇ ਕੰਮ ਕਰ ਰਹੇ ਹੋ, ਇਹ ਫਿਰ ਬੱਕਰੀਆਂ ਵਾਲੇ ਪਾਸੇ ਕਿਵੇਂ ਆਉਣਾ ਹੋਇਆ ਜੀ?
ਹਾਂਜੀ ਹਾਂਜੀ। ਬੱਕਰੀਆਂ ਐ ਜੀ, ਬਜ਼ੁਰਗ ਨੂੰ ਨਾਲ ਬੱਕਰੀਆਂ ਵੀ ਸ਼ੌਂਕ ਸੀ ਰੱਖਦਾ ਸੀ, 15-20 ਭੇਡਾਂ ਦੇ ਵਿੱਚ ਰੱਖਦਾ ਸੀ। ਤੇ ਉਦੋਂ ਉਹਦੇ ਨਾਲ ਬੰਦੇ ਮੁੰਡੇ ਰੱਖੇ ਹੁੰਦੇ ਸੀ, ਇਕੱਲਾ ਹੋਣ ਕਰਕੇ ਅੱਡ ਨਹੀਂ ਸੀ ਨਿਕਲਦੀਆਂ, ਜਾਣੀ ਭੇਡਾਂ ਦੇ ਵਿੱਚ ਰਹਿੰਦੀਆਂ।
ਹਾਂਜੀ ਹਾਂਜੀ।
2-2:30 ਵਜੇ 3 ਵਜੇ ਚਾਹ ਚੂਹ ਪੀ ਕੇ ਉਹਨਾਂ ਨੇ ਅੱਡ ਕੱਢਣੀਆਂ, ਤੇ ਉਸ ਤੋਂ ਬਾਅਦ ਭਾਈ ਲੱਗ ਗਿਆ ਉਹਨਾਂ ਨੂੰ ਅੱਡ ਚਾਰਨ, ਤੇ ਹੌਲੀ ਹੌਲੀ ਵੱਧਦਾ ਗਿਆ ਕੰਮ।
ਠੀਕ ਹੈ ਜੀ। ਹੂੰ।
ਜਦੋਂ ਮੈਂ 10ਵੀਂ ਕਰ ਲਈ, ਭਾਈ ਦੁਬਈ ਚਲਿਆ ਗਿਆ, ਤੇ ਉਹਨੇ ਲਾਏ 10-12 ਸਾਲ, ਤੇ ਮੈਂ ਬੱਕਰੀਆਂ ਵਾਲੇ ਪਾਸੇ ਹੋ ਗਿਆ।
ਹਾਂਜੀ
ਤੇ ਮੈਂ ਬੱਕਰੀਆਂ ਵਾਲੇ ਪਾਸੇ ਬਹੁਤ ਮਤਲਬ ਮਿਹਨਤ ਕਰੀ ਆ।
ਹਾਂਜੀ।
ਵਧੀਆ ਬੰਦੇ ਪੁਰਾਣੇ ਜਿੰਨੇ ਵੀ ਸੀਗੇ ਸਾਰਿਆਂ ਨਾਲ ਵਧੀਆ ਮਤਲਬ ਸੰਬੰਧ ਜੇ ਬਣਾ ਕੇ ਰੱਖੇ, ਜਾਣਕਾਰੀ ਵੀ ਲੈਂਦਾ ਰਿਹਾ, ਫੇਰ ਬਦਲ ਵੀ ਕਰਦਾ ਰਿਹਾ।
ਹੂੰ।
ਤੇ ਜਾਣੀ ਹੌਲੀ ਹੌਲੀ ਮੈਂ 70-75 ਬੱਕਰੀਆਂ ਤੇ ਜਾ ਵੜਿਆ। ਜਾਣੀ ਮੇਰਾ ਇੰਨਾ ਕਮਾਲ ਦਾ ਕੰਮ ਵੱਧ ਗਿਆ ਸੀ ਬੱਕਰੀਆਂ ਦਾ, ਜਿਹੜੀਆਂ ਮੇਰੇ ਕੋਲੇ ਪੱਠਾਂ ਆਉਣੀਆਂ ਬਾਈ, ਮੈਂ ਉਹਨਾਂ ਤੇ ਅੱਡ ਮਤਲਬ ਬੰਦਾ ਛੱਡਦਾ ਸੀ।
ਠੀਕ ਹੈ ਬਾਈ। ਹੂੰ। ਅੱਛਾ ਜੀ।
ਹਾਂ, 30, 35, 40 ਜੋ 50 ਵੀ ਅੱਡ ਹੋਣੀਆਂ, ਮੈਂ ਸਾਲ ਭਰ ਕੋਈ ਪੱਠ ਵੇਚਦਾ ਨਹੀਂ ਸੀ, ਬੱਕਰੇ ਵੇਚ ਦਿੰਦਾ ਸੀ। ਤੇ ਉਹਨਾਂ 'ਚ ਫਿਰ ਛਾਂਟ ਕੇ ਫਿਰ ਰੱਖਣੀਆਂ।
ਠੀਕ ਹੈ ਜੀ।
ਮਤਲਬ ਬਾਪ ਨੂੰ ਇੰਨਾ ਸ਼ੌਂਕ ਸੀ, ਭੇਡਾਂ ਅੱਡ ਚਰਨੀਆਂ, ਬੱਕਰੀਆਂ ਅੱਡ ਚਰਨੀਆਂ, ਪੱਠਾਂ ਮੇਮਣੇ ਅੱਡ ਚਰਨੇ, ਮੱਝਾਂ ਅੱਡ ਚਰਨੀਆਂ ਭੇਡਾਂ ਦੇ ਨਾਲ।
ਅੱਛਾ ਜੀ।
ਜਾਣੀ ਖੇਤੀ ਥੋੜ੍ਹੀ ਹੋਣ ਦੇ ਕਾਰਨ ਹੀ ਵੀ ਇਹ ਕਿੱਤੇ ਨੂੰ ਜ਼ਿਆਦਾ ਅਸੀਂ ਸੇਧ ਦਿੱਤੀ, ਬੜਾ ਜ਼ੋਰ ਲਾਇਆ, ਜ਼ਿਆਦਾ ਕੰਮ ਕੀਤਾ ਬਾਈ ਇਹਦੇ ਤੇ, ਜ਼ਿਆਦਾ ਕੰਮ ਕੀਤਾ।
ਇਸ ਕਿੱਤੇ ਤੇ ਜ਼ਿਆਦਾ ਕੰਮ ਕੀਤਾ। ਹਾਂ। ਹੂੰ। ਕੋਈ ਵੀ ਬਈ ਕਿੱਤਾ ਹੁੰਦਾ ਹਨਾ, ਖਾਸ ਕਰਕੇ ਜਦੋਂ ਆਪਾਂ ਇਹੋ ਜਿਹਾ ਕਿੱਤਾ ਕਰਨਾ, ਚਰਾਈ ਤੇ ਜਾਨਵਰ ਰੱਖਣੇ ਆ, ਜਿਵੇਂ ਤੁਸੀਂ ਪਿੰਡ ਦਾ ਨਾਂ ਲਿਆ, ਪਿੰਡ ਦੇ ਸਹਿਯੋਗ ਦੀ ਬਹੁਤ ਵੱਡੀ ਗੱਲ ਹੁੰਦੀ ਆ।
ਹਾਂਜੀ
ਤੁਹਾਡਾ ਜਿਵੇਂ ਮਾਲ ਵੀ ਤੁਸੀਂ ਅੱਡ ਅੱਡ ਚਾਰਦੇ ਸੀਗੇ, ਕਦੇ ਪਿੰਡ 'ਚੋਂ ਨਹੀਂ ਦਿੱਕਤ ਆਈ ਸੀ ਯਾਰ ਵੀ ਵਾਹਣਾ 'ਚ ਲਈ ਫਿਰਦੇ ਹੋ?
ਹਾਂ।
ਕਈ ਵਾਰੀ ਹੁੰਦਾ ਲੋਕ ਲੱਗਦੇ ਹੁੰਦੇ ਆ ਹਨਾ, ਪਿੰਡ ਦਾ ਸਹਿਯੋਗ ਕਿਵੇਂ ਦਾ ਰਿਹਾ ਆਪਣਾ?
ਪਿੰਡ ਦਾ ਸਹਿਯੋਗ ਤਾਂ ਇੰਨਾ ਕੁ ਸੁਣ ਲਓ ਜੀ, ਮੈਂ ਧੰਨਵਾਦ ਕਰਨ ਨੂੰ ਮੇਰੇ ਕੋਲ ਸ਼ਬਦ ਹੀ ਹੈ ਨਹੀਂ ਪਿੰਡ ਦੇ ਤਾਂ।
ਅੱਛਾ ਜੀ।
ਜਿਵੇਂ ਸਾਡੇ ਕੋਈ ਪੁਰਾਣੀਆਂ ਪੰਚਾਇਤਾਂ, ਨਵੀਆਂ, ਪੁਰਾਣੇ ਸਰਪੰਚ ਸੱਗੜ ਸਿੰਘ ਸੀ, ਨਵੇਂ ਮੁੰਡਾ ਹੁਣ ਆਪਣੇ ਅਮਰਿੰਦਰ ਸਿੰਘ ਕਾਲੂ ਆ, ਜਾਂ ਸਾਡੇ ਕਲੱਬ ਵਾਲੇ ਮੁੰਡੇ ਆ, ਜਾਂ ਕਬੱਡੀ ਵਾਲੇ ਖਿਡਾਰੀ ਮੁੰਡੇ ਆ, ਬਲਜੀਤ ਹੋਣੀ, ਜੀਤੇ ਹੋਣੀ, ਗੋਗੀ, ਨੀਲਾ, ਮੱਖਣ ਬਾਹਰ ਬੈਠੇ ਆ।
ਹੂੰ। ਹਾਂਜੀ ਹਾਂਜੀ
ਇਹਨਾਂ ਬੰਦਿਆਂ ਨੇ ਮੇਰਾ ਇੰਨਾ ਸਹਿਯੋਗ ਕਰਿਆ, ਮੈਂ ਬਾਈ ਇਹਨਾਂ ਦੇ ਮਤਲਬ ਮੇਰੇ ਕੋਲ ਸ਼ਬਦ ਹੈ ਨਹੀਂ ਧੰਨਵਾਦ ਕਰਨ ਨੂੰ। ਤੇ ਬਾਕੀ ਆਪਣੇ ਵੱਡਾ ਥੋੜ੍ਹਾ ਜਿਹਾ ਸਹਿਯੋਗ ਸੀਗਾ ਭਾਗਵੜੇ ਕਾ ਪਰਿਵਾਰ, ਜਿਹੜਾ ਮੈਂ ਚੌਧਰੀ ਬਚਿੱਤਰ ਸਿੰਘ ਦੀ ਗੱਲ ਕਰੀ ਆ, ਹਾਂ ਬਾਈ ਜਗਦੇਵ ਸਰਪੰਚ, ਤੇ ਇਹਨਾਂ ਦਾ ਮੇਰੇ ਤੇ ਬਹੁਤ ਤਕੜਾ ਹੱਥ ਰਿਹਾ।
ਹਾਂਜੀ। ਬਾਈ ਜਗਦੇਵ ਕੇ। ਹੂੰ। ਠੀਕ ਹੈ ਜੀ।
ਹਾਂਜੀ, ਮੈਂ ਪਿੰਡ ਦੀ ਤਾਂ ਮਤਲਬ ਮੈਂ ਦੇਣ ਹੀ ਨਹੀਂ ਦੇ ਸਕਦਾ, ਜਾਣੀ ਇੰਨਾ ਵੀ ਮੈਨੂੰ ਅੱਜ ਤਾਈਂ ਕਿਸੇ ਨੇ ਬਾਈ ਨਾ ਮੇਰੇ ਬਾਪ ਨੂੰ ਨਾ ਮੈਨੂੰ, ਇਕੱਠ ਵਾਲੀ ਗੱਲ ਤਾਂ ਦੂਰ ਦੀ ਰਹਿ ਗਈ, ਮੈਨੂੰ ਕਿਸੇ ਨੇ ਹਾਕ ਨਹੀਂ ਮਾਰੀ ਵੀ ਕਿੱਧਰ ਲਈ ਫਿਰਦੇ ਆ।
ਠੀਕ ਹੈ ਜੀ, ਵੀ ਕਿੱਧਰ ਲਈ ਫਿਰਦਾ ਜਾਨਵਰ।
ਹੁਣ ਜੇ ਮੈਂ ਨਾਲ ਵੀ ਹੈ ਨਹੀਂ, ਇਕੱਲੇ ਮੁੰਡੇ ਫਿਰਦੇ ਆ, ਇਹ ਮੁੰਡਾ 10-15 ਸਾਲ ਤੋਂ ਮੇਰੇ ਨਾਲ ਆ, ਆਹ ਮੁੰਡਾ ਚਿਰ ਤੋਂ ਨਾਲ ਆ, ਜਾਣੀ ਐਂ ਨਹੀਂ ਵੀ ਜੇ ਇਕੱਲੇ ਵੀ ਆਉਂਦੇ ਆ ਵੀ ਕੋਈ ਬੰਦਾ ਹਾਕ ਮਾਰ ਦੂ ਇਹਨਾਂ ਨੂੰ।
ਹਾਂਜੀ। ਹੂੰ।
ਕਿਉਂ ਆਪਾਂ ਪਹਿਲਾਂ ਤੋਂ ਗਲਤ ਕੰਮ ਤੋਂ, ਜਿਵੇਂ ਹੁਣ ਮਾਲ ਵਾਲਿਆਂ ਦੀਆਂ ਆਦਤਾਂ ਹੁੰਦੀਆਂ ਵੀ ਗਲਤ ਜਾੜਾ ਕਰਨਾ ਜਾਂ ਉਹ ਕਰਨਾ, ਇਹਨਾਂ ਗੱਲਾਂ ਤੋਂ ਬਚੇ ਰਹੇ ਹਾਂ।
ਠੀਕ ਹੈ ਜੀ। ਹਾਂ।
ਤੇ ਪਰ ਆਪਾਂ ਇਸ ਗੱਲ ਤੋਂ ਬਚਣ ਕਾਰਨ ਕਰਕੇ ਮੇਰਾ ਪਿੰਡ ਨੇ ਬਹੁਤ ਸਹਿਯੋਗ ਕਰਿਆ।
ਹੂੰ।
ਜੇ ਕੋਈ ਬਾਣ ਬਾਟਾ ਜਾਂ ਕੋਈ ਦਰਖਤ ਅਸੀਂ ਬਿਨਾਂ ਪੁੱਛੇ ਵੀ ਮੁੰਡੇ ਵੱਢੇ, ਤੇ ਇਹ ਨਹੀਂ ਗੱਲ, ਪਹਿਲੀ ਗੱਲ ਤਾਂ ਹਰ ਵਕਤ ਮੈਂ ਨਾਲ ਹੀ ਹੁੰਦਾ, ਜੇ ਮੇਰੀ ਗੈਰ ਹਾਜ਼ਰੀ 'ਚ ਵੀ ਕਰਿਆ ਇਹ ਤੇ ਕੋਈ ਬੰਦਾ ਆ ਕੇ ਮੈਨੂੰ ਲਾਂਭਾ ਨਹੀਂ ਦਿੱਤਾ ਕਿਸੇ ਨੇ।
ਆਪਣੀ ਬਾਈ ਟੀਮ ਬਾਰੇ ਵੀ ਦੱਸ, ਜਿਹੜੇ ਮੁੰਡੇ ਤੁਹਾਡੇ ਨਾਲ ਆ ਹਨਾ, ਕੀ ਕੀ ਨਾਮ ਇਹਨਾਂ ਦੇ?
ਇਹ ਮੁੰਡੇ ਦਾ ਨਾਮ ਮੰਦਰ ਸਿੰਘ ਆ, ਅਸੀਂ ਮੰਦੀ ਕਹਿ ਦਿੰਦੇ ਆ ਪਿਆਰ ਨਾਲ।
ਹਾਂਜੀ।
ਤੇ ਇਹਨੂੰ ਹੋ ਗਏ 15 ਸਾਲ ਮੇਰੇ ਨਾਲ ਹੀ। ਤੇ ਬਾਕੀ ਇਹ ਮੇਰਾ ਪਾਲੀ ਨਹੀਂ ਰੱਖਿਆ ਬਾਈ, ਇਹਦੀਆਂ ਆਪਦੀਆਂ ਬੱਕਰੀਆਂ ਮੁੰਡੇ ਦੀਆਂ 12 13 ਮੇਰੇ ਵਿੱਚੋਂ ਹੀ ਬਣੀਆਂ, ਆਪਦੇ ਬੱਕਰਿਆਂ ਤੋਂ ਆਪਦੇ ਮਾਲ ਤੋਂ ਹੀ ਪੱਠਾਂ ਰੱਖ ਕੇ ਵਿੱਚੋਂ ਹੀ ਬਣੀਆਂ।
ਠੀਕ ਹੈ ਬਾਈ। ਠੀਕ ਹੈ ਜੀ।
ਆਹ ਮੁੰਡੇ ਦਾ ਨਾਮ ਵਿੱਕੀ ਆ, ਉਹ ਅਸੀਂ ਪਿਆਰ ਨਾਲ ਇਹਨੂੰ ਸਾਈਂ ਬਾਬਾ ਕਹਿ ਦਿੰਦੇ ਆ, ਥੋੜ੍ਹੀ ਜਿਹੀ ਮਾਲਾ ਮੂਲਾ ਛਾਪਾ ਥੱਲੇ ਵੱਧ ਪਾਉਂਦਾ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਤੇ ਇਹ ਵੀ ਆਪਣੇ ਨਾਲ ਹੀ ਆ ਮੁੰਡਾ।
ਬੰਦੇ ਚੰਗਿਆਂ ਕਰਕੇ ਕਿੱਤਾ ਕਾਮਯਾਬ ਆ ਹਨਾ ਤੁਹਾਡਾ।
ਹਾਂ ਬਾਈ, ਬੰਦੇ ਆਪਾਂ ਨੂੰ ਬਹੁਤ ਚੰਗੇ ਮਿਲੇ ਆ। ਹੁਣ ਇੱਕ ਬਜ਼ੁਰਗ ਹੋਰ ਆ, ਉਹ ਹੈ ਨਹੀਂ ਇਸ ਟਾਈਮ, ਤੇ ਉਹਨੂੰ ਵੀ ਮਿਲਾਵਾਂਗੇ ਕਿਸੇ ਟਾਈਮ ਤੁਹਾਨੂੰ ਅਗਲੀ ਵੀਡੀਓ 'ਚ।
ਠੀਕ ਹੈ ਜੀ। ਹਾਂਜੀ।
ਤੇ ਜਾਣੀ ਬੰਦਿਆਂ ਨੇ ਮੇਰਾ ਬਹੁਤ ਸਹਿਯੋਗ ਦਿੱਤਾ। ਭੇਡਾਂ ਜਿਹੜੀਆਂ ਸੀਗੀਆਂ ਮੇਰੀਆਂ, ਬਾਪ ਦੀ ਮੌਤ ਹੋ ਗਈ 10 'ਚ, ਮੈਂ 5 ਸਾਲ 6 ਸਾਲ ਚਾਰੀਆਂ ਭੇਡਾਂ ਆਪ ਇਹਨਾਂ ਮੁੰਡਿਆਂ ਨੂੰ ਬੱਕਰੀਆਂ ਦੇ ਛੱਡ ਕੇ, ਤੇ ਮਤਲਬ ਕੀ ਹੋਇਆ, ਮੈਨੂੰ ਥੋੜ੍ਹੇ ਜਿਹੇ ਬੰਦੇ ਬਾਹਰਲੇ ਹੈਰਾਨ ਕਰਨ ਲੱਗ ਗਏ ਸੀ।
ਹਾਂਜੀ।
ਜਿਹੜੇ ਬੰਦੇ ਮਾਲ ਤੇ ਭੇਡਾਂ ਤੇ ਰੱਖੇ ਹੋਏ ਸੀ, ਮੈਨੂੰ ਉਹ ਵੇਚਣੀਆਂ ਪੈ ਗਈਆਂ।
ਅੱਛਾ ਜੀ।
ਭੇਡਾਂ ਵੇਚਣ ਦੇ ਕਾਰਨ ਵੀ ਮੈਨੂੰ ਪਿੰਡ ਦੇ ਲੋਕਾਂ ਨੇ ਇੰਨਾ ਕੁ ਜਾਣੀ ਕਿਹਾ ਵੀ ਯਾਰ ਤੂੰ ਗਲਤ ਕਰਿਆ ਭੇਡਾਂ ਵੇਚ, ਨਹੀਂ ਕਿਸੇ ਨੇ ਕੀ ਲੈਣਾ ਸੀਗਾ ਹਨਾ।
ਅੱਛਾ।
ਮੈਂ ਕਮਾਈ ਕਰਦਾ, ਆਮਦਨ ਮੈਨੂੰ ਆਉਂਦੀ ਸੀ ਜਾਂ ਮੈਂ ਲੋਕਾਂ ਦੇ ਵਾਹਣਾ ਚਾਰ ਕੇ ਕਮਾਈ ਕਰਦਾ ਸੀ। ਜਾਣੀ ਬੰਦਿਆਂ ਨੇ ਕਈਆਂ ਨੇ ਅਫਸੋਸ ਜਿਹਾ ਮੰਨਿਆ ਵੀ ਯਾਰ ਤੂੰ ਭੇਡਾਂ ਨਹੀਂ ਸੀ ਵੇਚਣੀਆਂ, ਵੀ ਬਾਈ ਮਰ ਗਿਆ। ਬਾਈ ਕਹਿੰਦੇ ਸੀ ਮੇਰੇ ਬਜ਼ੁਰਗ ਨੂੰ ਵੱਡਾ ਕਰਕੇ ਸਾਰੇ ਆਮ ਹੀ ਕਹਿੰਦੇ ਬਾਈ ਮਰ ਗਿਆ, ਯਾਰ ਤੂੰ ਭੇਡਾਂ ਵੇਚਤੀਆਂ, ਗਲਤ ਕਰਿਆ।
ਠੀਕ ਹੈ ਜੀ। ਲੋਕਾਂ ਨੇ ਮਿਹਨਤ ਦੇਖੀ ਸੀ ਨਾ ਤੁਹਾਡੀ ਬਚਪਨ ਤੋਂ ਹਨਾ, ਜਿਹੜੇ ਬੰਦੇ ਨੇ।
ਮਿਹਨਤ ਦੇਖੀ ਸੀ ਬੰਦੇ ਦੀ, ਮਿਹਨਤ ਦੇਖੀ ਸੀ। ਬਾਕੀ ਉਹ ਅੰਗਾਂ ਪੈਰਾਂ ਦਾ ਕੰਮ ਜਾਣਦਾ ਸੀ ਬਾਈ, ਚਾਹੇ ਕਿਸੇ ਨੇ ਅੱਧੀ ਰਾਤ ਆ ਕੇ ਹਾਕ ਮਾਰ ਲਈ ਤੇ ਅੱਧੀ ਰਾਤ ਵੀ ਅਗਲੇ ਦੇ ਘਰੇ ਜਾ ਕੇ ਜਾਨਵਰ ਠੀਕ ਕਰਦਾ ਸੀ।
ਹਾਂਜੀ। ਠੀਕ ਹੈ ਜੀ।
ਹਾਂਜੀ
ਬਾਈ ਜਿਵੇਂ 10ਵੀਂ ਕਲਾਸ ਤੋਂ ਬਾਅਦ ਤੁਸੀਂ ਇਸ ਕੰਮ ਤੇ ਹੋ ਗਏ ਹਨਾ, ਤੋਰਾ ਫੇਰਾ ਬਹੁਤ ਹੁੰਦਾ, ਬੰਦੇ ਦੇ 100 ਖਿਆਲ ਮਨ ਚ ਆਉਂਦੇ ਆ, ਅੱਜ ਇੰਨੀ ਉਮਰ ਹੋ ਗਈ ਆ, ਕਦੇ ਅੱਕੇ ਨਹੀਂ ਗਏ ਵੀ ਯਾਰ ਸਾਰੀ ਜ਼ਿੰਦਗੀ ਕੱਢ ਲਈ ਤੁਰੇ ਫਿਰਦੇ ਆ ਵੀ ਬੱਕਰੀਆਂ ਪਿੱਛੇ ਹਨਾ?
ਹਾਂਜੀ।
ਕਈ ਬੰਦੇ ਹੁੰਦੇ ਅੱਕ ਜਾਂਦਾ ਹਨਾ, ਅੱਜ ਕੱਲ੍ਹ ਜਿਵੇਂ ਬਹੁਤ ਘੱਟ ਪਾਲੀ ਹੈਗੇ ਜਿਹੜੇ ਚਰਾਈ ਤੇ ਜਾਨਵਰ ਲੈ ਕੇ ਜਾਂਦੇ, ਬਹੁਤ ਬੰਦੇ ਛੱਡ ਗਏ ਆ ਕੰਮ।
ਹਾਂਜੀ।
ਤੁਹਾਡੇ ਮਨ ਦੇ ਵਿੱਚ ਨਹੀਂ ਇਹ ਖਿਆਲ ਆਇਆ ਕਦੇ ਵੀ ਯਾਰ 10 ਬੱਕਰੀਆਂ ਘਰੇ ਰੱਖ ਲੈਂਦੇ, ਕੀ ਲੈਣਾ ਇਹਨੂੰ?
ਦੇਖੋ ਜੀ, ਮੇਰੇ ਨਾਲ ਦੇ ਜਿੰਨੇ ਮੇਰੇ ਹਾਣੀ ਸੀ ਆਲੇ ਦਾਲੇ ਦੇ ਪਿੰਡਾਂ ਦੇ, ਬਹੁਤ ਬੰਦੇ ਕੰਮ ਛੱਡ ਵੀ ਗਏ, ਕੋਈ ਛੱਡ ਕੇ ਵਪਾਰ 'ਚ ਵੜ ਗਿਆ, ਕੋਈ ਕਿਵੇਂ।
ਹਾਂਜੀ। ਹੂੰ।
ਜਾਣੀ ਮੇਰਾ ਜਾਣੀ ਜਿੱਥੋਂ ਢਿੱਡੋਂ ਆਗਾ, ਮੇਰਾ ਬਾਪ ਕਹਿੰਦਾ ਹੁੰਦਾ ਸੀ, ਉਹਨੇ ਕਹਿਣਾ ਜੇ ਕਿਸੇ ਰਿਸ਼ਤੇਦਾਰ ਨੇ ਕਹਿ ਦੇਣਾ ਵੀ ਹੁਣ ਤਾਂ ਚਲੋ ਸੈੱਟ ਆ ਕੰਮ, ਤੁਸੀਂ ਵੇਚ ਦਿਓ, ਉਹਨੇ ਕਹਿਣਾ ਨਹੀਂ ਮੇਰੇ ਸਿਵਿਆਂ ਨਾ ਜਾਣਗੀਆਂ।
ਹੂੰ।
ਮੈਂ ਤੁਹਾਡੇ ਚੈਨਲ ਰਾਹੀਂ ਮੈਂ ਵੀ ਇਹ ਗੱਲ ਕਹਿੰਦਾ ਵੀ ਜਿੰਨਾ ਚਿਰ ਮੈਂ ਜਿਉਂਦਾ ਇਹ ਰਹਿਣਗੀਆਂ ਘਰੇ, ਚਾਹੇ 5 ਰਹਿਣ 10 ਰਹਿਣ, ਜਿੰਨਾ ਹਾਂ ਰਹਿਣਗੀਆਂ।
ਹੂੰ। ਹਾਂਜੀ। ਜਾਂਦੀਆਂ ਨਹੀਂ ਘਰੋਂ। ਠੀਕ ਹੈ ਬਾਈ।
ਬਾਕੀ ਪਰਿਵਾਰ ਆਪਣਾ ਵਧੀਆ ਬਾਈ, ਬੇਟੇ ਆ ਆਪੋ ਆਪਣੇ ਕੰਮਾਂ ਤੇ ਆ, ਉਹ ਵੀ ਜਦੋਂ ਆਉਂਦੇ ਆ ਜਾਣੀ ਪੂਰਾ ਗੌਰ ਕਰਦੇ ਆ।
ਹਾਂਜੀ।
ਪਰਿਵਾਰ ਆ ਮਗਰ ਸਕੀਆਂ ਭੈਣਾਂ ਦੋਨੇ ਭਰਾ ਅਸੀਂ 30-35 ਸਾਲ ਹੋ ਗਏ ਵਿਆਹਾਂ ਨੂੰ, ਅੱਜ ਵੀ ਇਕੱਠੇ ਆ,
ਹਾਂਜੀ। ਠੀਕ ਹੈ ਜੀ।
ਕੋਈ ਆ ਸਾਡੇ ਵਿੱਚ ਆਪਸ ਵਿੱਚ ਕੋਈ ਫਰਕ ਨਹੀਂਗਾ। ਮੈਂ 5 ਕਰਦੇ ਆ 50 ਕਰਦੇ ਆ ਆਪਦੇ ਮਾਲ ਪਸ਼ੂ ਜਾਂ ਘਰ ਦੀ ਕਬੀਲਦਾਰੀ ਦੇ ਢਾਂਚੇ 'ਚ, ਉਹਨੇ ਮੈਨੂੰ ਪੁੱਛਣਾ ਨਹੀਂ, ਉਹਨਾਂ ਨੇ ਨਹੀਂ ਪੁੱਛਣਾ ਵੀ ਕੀ ਕਰਦਾ ਕੀ ਨਹੀਂ।
ਹੂੰ। ਉਹਨਾਂ ਨੇ ਕਦੇ ਕਿਹਾ।
ਜਾਣੀ ਵਧੀਆ ਪਰਮਾਤਮਾ ਦੀ ਕਿਰਪਾ, ਪਰਮਾਤਮਾ ਨੇ ਬੜਾ ਮਤਲਬ ਸਬਰ ਵੀ ਦਿੱਤਾ, ਸੰਤੋਖ ਵੀ ਦਿੱਤਾ।
ਤੇ ਸ਼ੁਕਰਗੁਜ਼ਾਰ ਆ ਮਾਲਕ ਦੇ ਜਿਹਨੇ ਮਤਲਬ ਇੱਥੋਂ ਤੱਕ ਲਿਆਂਦੇ, ਜਿੰਨਾ ਨਾਮ ਬਣਿਆ।
ਹੂੰ, ਇੰਨਾ ਨਾਮ ਬਣਿਆ ਹਨਾ। ਦੋਸਤੋ, ਜਾਨਵਰ ਵੀ ਬਾਈ ਦੇ ਦਿਖਾਵਾਂਗੇ ਵੀਡੀਓ ਦੇ ਵਿੱਚ। ਬਹੁਤ ਭਰਾ ਕਮੈਂਟ ਕਰਦੇ ਹੁੰਦੇ ਆ ਹਨਾ ਵੀ ਬੱਕਰੀਆਂ ਦਿਖਾਓ ਹਨਾ, ਕਿਉਂਕਿ ਸ਼ੌਂਕ ਹੁੰਦਾ, ਹਰ ਬੰਦਾ ਸ਼ੌਂਕ ਕਰਦਾ। ਜਿਹੜੇ ਬੰਦਿਆਂ ਨੂੰ ਜਾਨਵਰ ਦੇਖਣ ਦਾ ਸ਼ੌਂਕ ਆ, ਦੂਰ ਦੂਰ 200-200 ਕਿਲੋਮੀਟਰ ਉੱਠ ਜਾਂਦੇ ਆ ਦੇਖਣ ਦੇ ਲਈ। ਤੇ ਵੀਡੀਓ ਦੇ ਵਿੱਚ ਵੀ ਆਪਾਂ ਜਾਨਵਰ ਦਿਖਾਵਾਂਗੇ। ਪਹਿਲਾਂ ਬਾਈ ਨਾਲ ਗੱਲਬਾਤ ਪੂਰੀ ਕਰਦੇ ਆਂ। ਬਾਈ, ਆਪਾਂ ਮੇਨ ਗੱਲ ਤੇ ਆਈਏ, ਜਿਵੇਂ ਤੁਹਾਡੇ ਨਾਮ ਤੇ ਬਲੱਡ ਲਾਈਨ ਚੱਲਦੀ ਹੈ, ਸੈਦੋਕੇ ਬਲੱਡ ਲਾਈਨ ਹਨਾ, ਬਹੁਤ ਲੋਕਾਂ ਨੂੰ ਇਹ ਹੈਗਾ ਵੀ ਇਸ ਬਲੱਡ ਲਾਈਨ ਬਾਰੇ ਜਾਣੀਏ, ਕਦੋਂ ਤੋਂ ਬਲੱਡ ਲਾਈਨ ਤੁਸੀਂ ਤਿਆਰ ਕੀਤੀ ਹੈ, ਕਿਵੇਂ ਤਿਆਰ ਹੋਈ ਹਨਾ, ਕਿੱਥੇ ਕਿੱਥੇ ਦੇ ਜਾਨਵਰ ਖੜੇ ਆ, ਇਹਦੇ ਬਾਰੇ ਥੋੜਾ ਡਿਟੇਲ ਨਾਲ ਦੱਸਿਓ।
ਹਾਂ ਬਾਈ,
ਬਲੱਡ ਲਾਈਨ ਤਿਆਰ ਕਰਨ ਪਿੱਛੇ ਕਿੰਨੀ ਕੁ ਮਿਹਨਤ ਹੋਈ ਹੈ, ਕਿਵੇਂ ਤਿਆਰ ਹੋਈ ਹੈ ਜੀ?
ਦੇਖੋ ਜੀ, ਬਲੱਡ ਲਾਈਨ ਤਿਆਰ ਕਰਨ ਵਾਸਤੇ ਨਾ ਮੈਨੂੰ ਮਿਹਨਤ ਬਹੁਤ ਸਖਤ ਕਰਨੀ ਪਈ।
ਹਾਂਜੀ।
ਇਹਦੇ 'ਚ ਮੇਰੇ ਤੇ ਉਤਰਾਅ ਚੜ੍ਹਾਅ ਬਹੁਤ ਆਏ, ਬਹੁਤ ਗੱਲਾਂ ਸੁਣੀਆਂ, ਜਾਣੀ ਅਣਖ ਰਲਕ ਨਾਲ ਮੈਂ ਇਹ ਲਾਈਨ 45 ਸਾਲਾਂ 'ਚ ਆਪਦਾ ਨਾਂ ਬਣਾਇਆ ਵੀ ਸੈਦੋਕੇ ਬਲੱਡ ਲਾਈਨ।
ਹਾਂਜੀ।
ਮਤਲਬ ਕਿਸੇ ਟਾਈਮ ਮੈਂ ਉਦੋਂ ਕੱਚੇ ਰਾਹ ਹੁੰਦੇ ਸੀ, ਮੇਰਾ ਮਾਲ ਜਾਂਦਾ ਸੀ, ਮੂਹਰੇ ਜਵਾਕ ਹੋਣਾ, ਮਗਰ ਮੈਂ ਹੋਣਾ, ਸਾਨੂੰ ਗਰਦ ਦੇ ਵਿੱਚ ਇੱਕ ਦੂਜਾ ਦੀਂਦਾ ਨਹੀਂ ਸੀ। ਉਸ ਟਾਈਮ ਮਤਲਬ ਬੰਦਿਆਂ ਨੇ ਕਹਿਣਾ ਵੀ ਜਾਂਦਾ ਬਿੱਲੂ ਕਾਲਾ ਡੀਪੂ,
ਅੱਛਾ ਜੀ। ਅੱਛਾ। ਡੀਪੂ।
ਬਿੱਲੂ ਕਾਲਾ ਡੀਪੂ ਜਾਂਦਾ, ਜਾਣੀ ਮਾਲ ਕੋ ਭਾਰਾ ਸੀ, ਮਾਲ ਦੂਰ ਤੋਂ ਹੀ ਜਾਂਦਾ ਸੀ।
ਹਾਂਜੀ।
ਬਹੁਤ ਬੰਦਿਆਂ ਨੇ ਗੱਲਾਂ ਕਰਨੀਆਂ। ਮੈਂ ਉਹ ਅਣਖ ਰੜਕ ਰੱਖ ਕੇ ਮਿਹਨਤ ਕਰਕੇ ਮਤਲਬ 45 ਸਾਲਾਂ 'ਚ ਹੁਣ ਕਹਾਉਣ ਲੱਗਿਆ ਵੀ ਸੈਦੋਕੇ ਬਲੱਡ ਲਾਈਨ ਹੈਗੀ ਆ ਕੋਈ।
ਹੂੰ। ਹਾਂਜੀ, ਲੋਕ ਅੱਜ ਬਾਈ ਕਹਿੰਦੇ ਆ, ਬਾਈ ਪੰਮਾ ਹਨਾ।
ਬਾਈ ਪੰਮਾ ਬਾਈ। ਹਾਂ, ਇੱਕ ਗੱਲ ਹੋਰ ਆ ਨਾਲ, ਹੁਣ ਜਿਹੜੇ ਬੰਦੇ ਕੋਈ ਕੰਮ ਕਰਦੇ ਆ ਨਾ, ਉਹ ਸਾਲ 'ਚ ਨਾ ਕਹਿਣ ਲੱਗ ਜਾ ਕਰਨ ਸਾਡੇ ਘਰ ਦੀ ਬਰੀਡ ਆ ਜਾਂ ਆਏ ਆ, 5-7 ਸਾਲ ਲੱਗਦੇ ਆ, ਮਿਹਨਤ ਕਰਿਆ ਕਰੋ, ਮਿਹਨਤ ਕਰਕੇ ਹੀ ਫਿਰ ਇਹ ਨਾ ਬਣਨਾ।
ਹੂੰ ਹੂੰ। ਠੀਕ ਹੈ ਜੀ।
ਹਾਂ
ਜਿਵੇਂ ਬਾਈ ਬਲੱਡ ਲਾਈਨ ਦੀ ਗੱਲ ਕੀਤੀ ਆਪਾਂ, ਬਹੁਤ ਮਿਹਨਤ ਹੁੰਦੀ ਆ ਹਨਾ। ਅੱਜ ਕੱਲ੍ਹ ਇੰਨੀ ਮਿਹਨਤ ਕੋਈ ਬੰਦਾ ਕਰਦਾ ਨੀਗਾ। ਸਾਲ ਸ਼ੁਰੂ ਹੁੰਦਾ ਕੰਮ ਕੀਤੇ ਨੂੰ, ਬਾਅਦ 'ਚ ਬੰਦੇ ਬਹੁਤ ਰੌਲੇ ਵੀ ਪਾਉਣ ਲੱਗ ਜਾਂਦੇ ਆ ਹਨਾ, ਜਾਂ ਵੇਚਣ ਲੱਗ ਜਾਂਦੇ ਬੱਚੇ, ਫੇਲ ਵੀ ਬਹੁਤ ਬੰਦੇ ਨਵੇਂ ਹੋ ਜਾਂਦੇ ਹੈਗਾ। ਤੁਸੀਂ 45 ਸਾਲ ਹੋ ਗਏ ਕੰਮ ਕਰੀ ਜਾਂਦਿਆਂ ਨੂੰ, ਬਹੁਤ ਲੋਕ ਤੁਹਾਨੂੰ ਵੀ ਕਹਿੰਦੇ ਹੋਣਗੇ ਵੀ ਯਾਰ ਫਲਾਨੇ ਥਾਂ ਤੋਂ ਬੱਕਰਾ ਲਿਆ ਸੀ, ਐਂ ਲਿਆ ਸੀ।
ਹਾਂ,
ਜਿਹੜੀ ਤੁਹਾਡੀ ਬਲੱਡ ਲਾਈਨ ਹੈ, ਇਹ ਤੁਸੀਂ ਆਪਦੇ ਘਰ ਦੇ ਜਾਨਵਰਾਂ ਤੋਂ ਹੀ ਤਿਆਰ ਕੀਤੀ ਹੈ ਜੀ?
ਇਹ ਬਾਈ ਹਾਂ, ਘਰ ਦੇ ਜਾਨਵਰਾਂ ਨੂੰ ਤਿਆਰ ਕਰੀ ਆ। ਇਹ ਬੱਕਰੀਆਂ ਆਪਣੇ ਕੋਲੇ ਆਪਦੀਆਂ ਸੀ।
ਹਾਂਜੀ।
ਜਿਹੜੇ ਬੱਕਰੇ ਸੀ, ਬੱਕਰਾ ਵੀ ਪਹਿਲਾਂ ਆਪਣੇ ਕੋਲੇ ਕਾਲੇ ਬੱਕਰੇ ਸੀ ਪੁਰਾਣੇ, ਮਤਲਬ ਥੋੜ੍ਹੇ ਜਿਹੇ ਦਰਮਿਆਨੇ ਅੰਗ ਸੀਗੇ, ਤੇ ਜਾਣੀ ਅਦਲ ਬਦਲ ਬਹੁਤ ਕਰਨੀ ਪਈ ਮੈਨੂੰ।
ਹਾਂਜੀ। ਠੀਕ ਹੈ ਜੀ।
ਮਤਲਬ ਆਪਦੇ ਸੰਬੰਧਿਤ ਬੰਦਿਆਂ ਨਾਲ ਮਿਲ ਜੁਲ ਕੇ ਆਪਦਾ ਬੱਕਰਾ ਉਹਨਾਂ ਨੂੰ ਦੇਣਾ, ਉਹਨਾਂ ਦਾ ਲਿਆਉਣਾ, ਬੜਾ ਕੁਛ ਕਰਿਆ, ਪਰ ਨਹੀਂ ਮੈਨੂੰ ਕੋਈ ਰਿਜ਼ਲਟ ਨਾ ਮਿਲਿਆ।
ਹੂੰ।
ਜਦੋਂ ਰਿਜ਼ਲਟ ਮਿਲਣ 'ਤੇ ਆਇਆ, ਇਹਦੀ ਸਾਰੀ ਡਿਟੇਲ ਦੀ ਵੀਡੀਓ ਬਹੁਤ ਵੱਡੀ ਬਣੂਗੀ, ਅਗਲੀ ਵੀਡੀਓ ਤੁਹਾਨੂੰ ਸਾਰਾ ਕੁਝ ਦੱਸੂ ਵੀ ਕਿਵੇਂ ਬਣਿਆ।
ਹਾਂਜੀ। ਠੀਕ ਹੈ ਜੀ।
ਹਾਂਜੀ, ਜ਼ਰੂਰ ਦੱਸਾਂਗੇ। ਆਪਾਂ ਨੂੰ ਕੋਈ ਲੋਕਲ ਪੇਟ ਵਾਲੀ ਗੱਲ ਨਹੀਂ, ਨਾ ਆਪਾਂ ਨੂੰ ਕਿਸੇ ਦਾ ਡਰ ਭੈ ਆ। ਠੀਕ ਆ, ਜਿਹੜੇ ਬੱਕਰੇ ਤੋਂ ਬਲੱਡ ਲਾਈਨ ਆਪਾਂ ਤਿਆਰ ਕਰੀ, ਬਹੁਤ ਮਿਹਨਤ ਕਰੀ, ਤੇ ਉਹ ਬੱਕਰੇ ਦਾ ਅੱਜ ਕਿਸੇ ਬੰਦੇ ਕੋਲੇ ਜਾਨਵਰ ਨਹੀਂ, ਕਿਸੇ ਬੰਦੇ ਕੋਲੇ ਅੱਜ ਉਹ ਬੱਕਰੇ ਦਾ ਜਾਨਵਰ ਨਹੀਂ, ਤੇ ਆਪਾਂ ਉਹ ਬੱਕਰੇ ਦੇ ਮਤਲਬ ਪੈਰ ਪੂਜਦੇ ਆ, ਪੈਰੀਂ ਹੱਥ ਵੀ ਲਾਉਣੇ ਆ ਵੀ ਜਿਹਨੇ ਆਪਾਂ ਨੂੰ ਇੱਥੋਂ ਤਾਈਂ ਪਹੁੰਚਾਇਆ, ਤੇ ਆਪਾਂ ਅਗਲੀ ਵੀਡੀਓ ਜ਼ਰੂਰ ਸਾਰੀ ਇਕੱਲੀ ਵੀਡੀਓ ਬੱਕਰੇ ਤੇ ਹੀ ਬਣਾਵਾਂਗੇ।
ਹਾਂਜੀ ਹਾਂਜੀ। ਠੀਕ ਹੈ ਜੀ। ਹੂੰ ਹੂੰ। ਠੀਕ ਹੈ ਬਾਈ।
ਹਾਂ ਬਾਈ।
ਜੇ ਆਪਾਂ ਗੱਲ ਕਰੀਏ ਬਾਈ ਬਰੀਡਰਾਂ ਦੀ, ਤੁਹਾਡੇ ਕੋਲੇ ਹੁਣ ਤੱਕ ਜਿਹੜੇ ਫੋਟੋ ਜਿਵੇਂ ਘਰੇ ਲੱਗੀਆਂ ਹਨਾ, ਜਾਂ ਤੁਹਾਡੇ ਲੋਕ ਨਾਵਾਂ ਤੋਂ ਜਾਣਦੇ ਆ ਬਰੀਡਰ ਹਨਾ, ਪੰਜਾਬ ਬੱਕਰਾ ਤੁਹਾਡੇ ਕੋਲੇ, ਤੇ ਹੁਣ ਤੱਕ ਕਿੰਨੇ ਬਰੀਡਰ ਆ ਜਿਹੜੇ ਤੁਸੀਂ ਤਿਆਰ ਕਰਕੇ ਉਹਨਾਂ ਤੋਂ ਬਰੀਡਿੰਗ ਲਈ ਆ, ਜਿਵੇਂ ਘਰੇ ਦੱਬੇ ਹੈਗੇ ਹੁਣ ਤੱਕ ਜੀ?
ਹਾਂ ਬਾਈ, ਮੈਂ ਬਾਈ ਇਦੋਂ ਪਹਿਲਾਂ 8 ਬੱਕਰੇ ਘਰੇ ਦੱਬ ਚੁੱਕਿਆ।
ਹਾਂਜੀ।
ਜਿਹੜੇ ਬਰੀਡਰ ਕਹਿ ਕੇ ਮਤਲਬ ਮੈਂ ਰੱਖ ਲਏ ਨਾ, ਤੇ ਉਹ 8 ਦੱਬ ਚੁੱਕਿਆ। ਤੇ ਹੁਣ ਮੇਰੇ ਇੱਕ ਥੋੜਾ ਜਿਹਾ ਅਸੂਲ ਹੋਰ ਆ ਬਾਈ, ਗੱਲ ਵਿੱਚ ਰਹਿ ਗਈ ਵੀ ਜਿਹੜਾ ਬੱਕਰਾ ਮੈਂ ਘਰ ਵਾਸਤੇ ਰੱਖ ਲਿਆ ਬਰੀਡਰ, ਵੀ ਮੈਂ ਘਰੇ ਰੱਖਣਾ ਉਹਨੂੰ, ਮੈਂ ਚਾਹੇ ਉਹ 5 ਸਾਲ ਜਾਵੇ, ਚਾਹੇ 10 ਸਾਲ ਜਾਵੇ, ਚਾਹੇ 12 ਸਾਲ ਜਾਵੇ, ਤੇ ਮੈਂ ਉਹਨੂੰ ਘਰੇ ਹੀ ਦੱਬਿਆ।
ਹਾਂਜੀ,
ਤੇ ਖਾਸ ਕਰ ਮਾਲਕ ਦੀ ਮਿਹਰ ਇਹੋ ਜਿਹੀ ਰਹੀ ਆ, 10 ਸਾਲ ਤੋਂ ਘੱਟ ਆਪਣਾ ਬੱਕਰਾ ਕੋਈ ਵੀ ਵੱਧ ਤਾਂ ਗਏ ਆ, ਤੇ 10 ਸਾਲ ਤੋਂ ਘੱਟ ਉਮਰ 'ਚ ਆਪਣਾ ਬੱਕਰਾ ਕੋਈ ਮਤਲਬ ਮਰਿਆ ਨਹੀਂ।
ਠੀਕ ਹੈ ਜੀ। ਘੱਟ ਨਹੀਂ। ਠੀਕ ਹੈ ਜੀ।
ਹਾਂਜੀ।
ਜਿਵੇਂ ਹੁਣ ਤੁਹਾਡੇ ਕੋਲੇ ਘਰੇ ਕਿੰਨੇ ਬੱਕਰੇ ਹੈਗੇ ਜੀ ਇਸ ਸਮੇਂ ਬਰੀਡਰ ਜੀ?
ਹੁਣ ਮੇਰੇ ਕੋਲੇ 4 ਵੱਡੇ ਆ ਬਾਈ, 2 ਵੱਡੇ ਆ, ਯਾਨੀ ਇੱਕ 2 ਦੰਦ ਆ, ਇੱਕ 4 ਦੰਦ ਆ, ਤੇ 2 ਬੱਚੇ ਛੋਟੇ ਆ, ਇੱਕ 4.5 ਮਹੀਨਿਆਂ ਦਾ, ਇੱਕ 5 ਦਾ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਬਾਈ ਅੱਜ ਕੱਲ੍ਹ ਜਿਵੇਂ ਕੱਦ ਹੁੰਦੇ ਆ ਬੱਕਰੀਆਂ ਦੇ, ਕੱਦ ਤੇ ਬੜੀ ਗੱਲ ਹੁੰਦੀ ਆ, ਅੱਖਾਂ ਦੀਆਂ ਬੜੀਆਂ ਲੋਕ ਗੱਲਾਂ ਕਰਦੇ ਆ ਵੀ ਬੱਕਰੀ ਚਿੱਟੀ ਅੱਖ ਦੀ ਚਾਹੀਦੀ ਆ ਹਨਾ, ਕੰਨਾਂ ਦੀ ਲੈਂਥ ਆ, ਲੋਕ ਵੀਡੀਓ ਦੇਖ ਲੈਂਦੇ ਆ ਪਾਕਿਸਤਾਨ ਵਾਲੀਆਂ ਬੱਕਰੀਆਂ ਦੀ, ਜਾਂ ਕ੍ਰੋਸ ਬੀਟਲ ਵੀ ਬਹੁਤ ਅੱਜ ਕੱਲ੍ਹ ਲੰਮੇ ਕੰਨਾਂ 'ਚ ਆ ਗਈਆਂ।
ਹਾਂਜੀ ਹਾਂਜੀ।
ਜਿਹੜਾ ਤੁਸੀਂ ਜਾਨਵਰ ਰੱਖਦੇ ਹੋ, ਤੁਸੀਂ ਜਾਨਵਰ ਦੇ ਵਿੱਚ ਕੀ ਕੁਝ ਖਾਸੀਅਤਾਂ ਦੇਖਦੇ ਹੋ ਵੀ ਇਹ ਜਾਨਵਰ ਨੂੰ ਆਪਾਂ ਲੰਮਾ ਲੈ ਕੇ ਜਾਣਾ, ਬੱਕਰੀ ਤੋਂ ਬੱਚੇ ਲੈਣੇ ਆ ਜਾਂ ਬੱਕਰੇ ਤੋਂ ਬਰੀਡਿੰਗ ਲੈਣੀ ਆ, ਕੀ ਦੇਖ ਕੇ ਜਾਨਵਰ ਰੱਖਦੇ ਹੋ ਤੁਸੀਂ?
ਇਹਦੇ 'ਚ ਯਾਰ ਪਹਿਲੀ ਗੱਲ ਤਾਂ ਬਾਈ ਜਗਮੀਤ ਆਇਆ ਵੀ ਆਪਾਂ ਬੱਕਰੇ ਦੀ ਦੇਣੇ ਆ ਜੜ, ਜਿਹੜੀ ਜੜ ਤੇ ਬੱਕਰੇ ਨੇ ਖੜਨਾ ਵਜਨ ਲੈ ਕੇ, ਮਤਲਬ ਪੈਰ, ਹੱਡ, ਗੋਡਾ, ਉਹ ਦੇਖ ਕੇ, ਬੱਕਰੇ ਦਾ ਮਾਂ ਪਿਓ ਦੇਖ ਕੇ ਫਿਰ ਰੱਖਦੇ ਆ।
ਹੂੰ। ਠੀਕ ਹੈ ਜੀ। ਹਾਂਜੀ।
ਪਰ ਆਪਾਂ ਇੰਨਾ ਕੁ ਮੈਨੂੰ ਪਰਮਾਤਮਾ ਨੇ ਸਬਰ ਦਿੱਤਾ, ਮੈਂ ਆਪਦੇ ਜਾਨਵਰਾਂ ਤੇ ਭਰੋਸਾ ਰੱਖਿਆ, ਚਾਹੇ ਕੰਨ ਛੋਟੇ ਆ, ਚਾਹੇ ਵੱਡੇ ਆ, ਅੱਖਾਂ ਖੱਟੀਆਂ ਚਿੱਟੀਆਂ, ਚਾਹੇ ਕਹੇ ਜਿਹੀਆਂ, ਮੈਂ ਆਪਦੇ ਜਾਨਵਰਾਂ ਤੇ ਭਰੋਸਾ ਰੱਖਿਆ।
ਹੂੰ। ਹਾਂਜੀ।
ਮੈਂ ਇਹ ਨਹੀਂ ਗੱਲ ਵੀ ਫਲਾਨੇ ਕੋਲੇ ਲੰਮੇ ਕੰਨਾਂ ਵਾਲਾ ਆਪਾਂ ਬੱਕਰੀ ਕ੍ਰੋਸ ਕਰਾਈਏ, ਪਰ ਇਹ ਨਹੀਂ ਕਰਿਆ।
ਠੀਕ ਹੈ ਜੀ। ਵੀ ਇਹ
ਤੇ ਜਾਂ ਜਿਹੜੀ ਤੁਸੀਂ ਪਹਿਲਾਂ ਗੱਲ ਕਹੀ ਆ, ਜੇ ਬੰਦਾ ਆਪਾਂ ਨੂੰ ਅੱਜ ਤੱਕ ਐਂ ਸਬੂਤ ਕਰਦੇ ਵੀ ਆਪਾਂ ਨੂੰ ਪਾਸੋਂ ਚੱਕ ਕੇ ਬੱਚਾ ਦੇਤਾ, ਤੇ ਆਪਾਂ 1 ਲੱਖ ਰੁਪਈਆ ਤੁਹਾਡੇ ਚੈਨਲ ਤੇ ਕਹਿੰਦੇ ਇਨਾਮ ਦੇਵਾਂਗੇ, ਜੇ ਬੰਦਾ ਇੱਕ ਸਾਬਤ ਕਰ ਦੇ ਵੀ ਪਾਸੋਂ ਚੱਕ ਕੇ ਸਾਨੂੰ ਬੱਚਾ ਦਿੱਤਾ।
ਹਾਂਜੀ। ਹਾਂਜੀ।
ਜਿਹੜਾ ਦਿੱਤਾ ਕਿਸੇ ਨੂੰ ਮੋੜ ਦਿੱਤਾ ਉਹ ਜੇ ਹੈ ਨਹੀਂ ਤਾਂ ਵੀ ਹੈ ਨਹੀਂ ਭਰਾਵਾ, ਤੇ ਜਿਹਨੂੰ ਦਿੱਤਾ ਗਾਰੰਟੀ ਲੈ ਕੇ ਦਿੱਤਾ ਬਾਈ, ਜੇ ਨਾ ਬਣਿਆ ਰੌਲਾ ਪਾਉਣ ਦੀ ਲੋੜ ਨਹੀਂ, ਬੱਚਾ ਛੱਡ ਜੀ, ਆਪਦੇ ਪੈਸੇ ਲੈ ਜੀ, ਆਪਦੀ ਸਮਾਈ ਲੈ ਲਈ।
ਹੂੰ। ਹੂੰ।
ਤੇ ਪਰ ਇਹੋ ਜਿਹੀ ਨੌਬਤ ਮੈਨੂੰ ਕੋਈ ਆਈ ਨਹੀਂ, ਲਾਂਭਾ ਆਇਆ ਨਹੀਂ।
ਠੀਕ ਹੈ ਜੀ। ਜਿਵੇਂ ਹੁਣ ਆਪਾਂ ਉਹਦੇ ਮਿਲੇ ਸੀ ਬਾਈ ਕਾਲੇ ਕੇ ਮੇਲੇ ਤੇ ਬਾਈ ਚੰਨੇ ਕੋਲੇ ਹਨਾ, ਤੇ ਜਾਂ ਗੁਰਥੜੀ ਵਾਲੇ ਮੁੰਡੇ ਕੋਲੇ, ਉਹ ਵੀ ਆਪਣੇ ਬੱਚੇ ਘਰੋਂ ਗਏ।
ਹਾਂ ਬਾਈ, ਉਹ ਆਪਣੇ ਘਰੋਂ ਗਏ ਆ ਬਾਈ, ਚੈਨੇ ਕੋਲੇ ਵੀ ਤੇ ਆਪਣੇ ਉਹ ਮੁੰਡੇ ਗੁਰਥਰੀ ਵਾਲੇ ਕੋਲੇ ਵੀ।
ਹੂੰ।
ਇੱਕ ਮੁੰਡਾ, ਹੁਣ ਇਹ ਨਵੇਂ ਬੱਚਿਆਂ ਦੀ ਗੱਲ ਕਰਦਾ, ਇੱਕ ਮੁੰਡਾ ਹਰਿਆਣੇ ਤੋਂ ਗੰਗਾ ਤੋਂ ਆ, ਉਹਦੇ ਕੋਲ ਬੱਚਾ ਤਿਆਰ ਹੋਈ ਜਾਂਦਾ, ਗਰੀਬ ਪਰਿਵਾਰ ਚੋਂ ਆ ਮੁੰਡਾ।
ਹਾਂਜੀ। ਹਾਂਜੀ। ਹਾਂਜੀ।
ਤੇ ਅੱਜ ਚੈਨਲ ਤੇ ਕਹਿਣੀ ਪੈ ਗਈ, ਇਹ ਗੱਲ ਕਹੀ ਨਹੀਂ ਸੀ ਆਪਾਂ ਵੀ ਉਹ ਗਰੀਬ ਆ, ਤੇ ਜਾਨੀ ਉਹਦੇ ਨਾਲ ਆਪਣਾ ਮੋਹ ਪਿਆਰ ਬਣਿਆ ਤੇ ਉਹਨੂੰ ਆਪਾਂ ਇੱਕ ਬੱਚਾ ਗਿਫਟ ਕੀਤਾ।
ਹੂੰ।
ਤੇ ਜਿਹੜੇ ਪੁਰਾਣੇ ਬੰਦਿਆਂ ਕੋਲੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਜਿਵੇਂ ਹੁਣ ਜੱਸਾ ਹੋ ਗਿਆ, ਸ਼ੇਰਾ ਹੋ ਗਿਆ, ਮੁੰਡਾ ਮਾਟਾ ਦਾ ਰਾਜਵੀਰ ਹੋ ਗਿਆ, ਗੋਗੀ ਹੋ ਗਿਆ, ਬਹੁਤ ਬੰਦਿਆਂ ਕੋਲੇ ਆਇਆ।
ਪਤਾ ਹੀ ਹੈ। ਹਾਂਜੀ, ਰਾਜਵੀਰ ਹੋ ਗਿਆ,
ਹੁਣ ਕਈਆਂ ਭਰਾਵਾਂ ਦੇ ਨਾਂ ਨਹੀਂ ਲਏ ਜਾਣੇ, ਮੈਂ ਮਾਫੀ ਚਾਹੁੰਦਾ ਵੀ ਜੇ ਕਿਸੇ ਦਾ ਰਹਿ ਗਿਆ ਹੋਵੇ।
ਨਹੀਂ ਲੈ ਜਾਂਦੇ।
ਇੱਕ ਮੁੰਡਾ ਮਟੀਲੀ ਤੋਂ ਆ, ਉਹਦੇ ਕੋਲੇ 6 ਦੰਦ ਬੱਕਰਾ ਖੜਾ, ਆਪਣੇ ਘਰੋਂ ਗਿਆ ਵਾ।
ਹਾਂਜੀ
ਜਿੰਨੇ ਬੱਚੇ ਜਾਣੀ ਆਪਣੇ ਘਰੋਂ ਗਏ ਵੇ ਆ, ਜਿੰਨੇ ਅੱਜ ਖੜੇ ਆ, ਆਪਾਂ ਦਿਖਾ ਸਕਦੇ ਆ।
ਹਾਂਜੀ। ਹੂੰ।
ਇਹ ਨਹੀਂ ਗੱਲ ਵੀ ਆਪਾਂ ਹੁਣ ਚੈਨਲ ਤੇ ਬਹਿ ਕੇ ਕੋਈ ਵਡਿਆਈ ਕਰੀ ਜਾਂਦੇ ਜਾਂ ਕੋਈ ਹੰਕਾਰ ਮਾਣ ਆ, ਹੰਕਾਰ ਮਾਣ ਵਾਲੀ ਕੋਈ ਗੱਲ ਨਹੀਂ।
ਹਾਂਜੀ,
ਤੇ ਪਰ ਇਹ ਮਾਲਕ ਦੀ ਕਿਰਪਾ ਰਹੀ ਹੈ ਤੇ ਆਪਾਂ ਆਪਦੇ ਜਾਨਵਰਾਂ ਤੇ ਭਰੋਸਾ ਰੱਖਿਆ।
ਠੀਕ ਆ ਬਾਈ।
ਹਾਂ ਬਾਈ।
ਦੋਸਤੋ, ਜਿੱਥੇ ਜਿੱਥੇ ਵੀ ਬੱਕਰੇ ਬਾਈ ਦੇ ਖੜੇ ਆ ਹਨਾ, ਜਾਂ ਜਿਹੜੇ ਭਰਾਵਾਂ ਕੋਲੇ ਇਹਨਾਂ ਦੀ ਬਲੱਡ ਲਾਈਨ ਦਾ ਕੋਈ ਜਾਨਵਰ ਹੈਗਾ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਪਤਾ ਲੱਗਦਾ ਹਨਾ ਵੀ ਕਿਹੜਾ ਪਿੰਡ ਆ ਤੁਹਾਡਾ, ਕੀ ਜਾਨਵਰ ਆ ਤੁਹਾਡੇ ਕੋਲੇ ਬਾਈ ਦੀ ਬਲੱਡ ਲਾਈਨ ਦਾ। ਬਾਈ, ਕਦੇ ਇਹ ਵੀ ਸ਼ਿਕਾਇਤ ਆਈ ਆ ਵੀ ਲੋਕ ਕਦੇ ਵੇਚਦੇ ਹੋਣ ਤੁਹਾਡਾ ਨਾਂ ਲੈ ਕੇ ਵੀ ਇਹ ਬਾਈ ਸੈਦੋਕੇ ਬਲੱਡ ਲਾਈਨ ਦਾ ਬੱਚਾ ਵੇਚੇ ਹੋਣ ਲੋਕਾਂ ਨੇ ਬੱਚੇ, ਬਾਅਦ ਦੇ ਵਿੱਚ ਜਾਨਵਰ ਤਿਆਰ ਨਹੀਂ ਹੁੰਦਾ, ਇਹ ਵੀ ਕਦੇ ਆਈ ਹੈ ਸ਼ਿਕਾਇਤ?
ਹਾਂ ਬਾਈ, ਇਹ ਇੱਕ ਦੋ ਬੰਦਿਆਂ ਦੇ ਮੈਨੂੰ ਆਏ ਫੋਨ, ਫਿਰ ਉਹਨਾਂ ਬੰਦਿਆਂ ਨੂੰ ਆਪਣਾ ਜਵਾਬ ਇਹੀ ਹੁੰਦਾ ਬਾਈ, ਜੇ ਤਾਂ ਲੈਣ ਵੇਲੇ ਆਪਾਂ ਨੂੰ ਪੁੱਛਦੇ ਹੋ ਤੁਸੀਂ ਵੀ ਬਾਈ ਆਹ ਬੰਦੇ ਤੋਂ ਅਸੀਂ ਬੱਚਾ ਲੈਂਦੇ ਹਾਂ ਵੀ ਆਪਣੀ ਬਲੱਡ ਲਾਈਨ ਚੋਂ ਜਾਂ ਉਹੀ ਕਹੀ ਜਾਂਦਾ, ਉੱਥੇ ਤਾਂ ਆਪਾਂ ਜ਼ਿੰਮੇਵਾਰੀ ਲੈ ਸਕਦੇ ਹਾਂ ਵੀ ਹਾਂ ਆਪਣੀ ਬਲੱਡ ਲਾਈਨ ਚੋਂ ਆ ਜਾਂ ਆਪਣੇ ਘਰੋਂ ਗਿਆ ਜਾਂ ਕਿਵੇਂ ਆ, ਹਨਾ।
ਹੂੰ। ਹਾਂਜੀ
ਜਦੋਂ ਆਪਾਂ ਨੂੰ ਪਤਾ ਨਹੀਂ ਬਾਈ, ਉਹਦੀ ਆਪਾਂ ਜ਼ਿੰਮੇਵਾਰੀ ਨਹੀਂ ਲੈ ਸਕਦੇ।
ਹਾਂਜੀ ਹਾਂਜੀ।
ਤੇ ਕੋਈ ਵੀ ਕੁਛ ਆਪਦੇ ਸਿਹਤ ਤੇ ਕੁਛ ਵੀ ਕਰੀ ਜਾਂਦਾ, ਹਨਾ, ਆਪਾਂ ਜ਼ਿੰਮੇਵਾਰੀ ਨਹੀਂ ਲੈ ਸਕਦੇ।
ਹੂੰ
ਹਾਂ, ਜੇ ਆਪਣੇ ਰਾਹੀਂ ਕੋਈ ਜਾਨਵਰ ਲੈਂਦਾ ਬੰਦਾ, ਜੇ ਹੋਰ ਬੰਦੇ ਤੋਂ ਵੀ ਲੈਂਦਾ ਕਿਸੇ ਬਲੱਡ ਲਾਈਨ ਦਾ, ਇਹ ਨਹੀਂ ਗੱਲ ਕੋਈ ਆਪਣੇ ਹੁਣ 3-4 ਬਲੱਡ ਲਾਈਨਾਂ ਮਸ਼ਹੂਰ ਆ, ਬਾਗ ਮਲਕਾ ਜਾਂ ਮੁੰਡੇ ਉਹ ਬਾਬਾ ਗੋਡ ਫਾਰਮ ਵਾਲੇ ਆ, ਡਾਕਟਰ ਮੁਸਤਾਕ ਆ, ਜਿੰਨੇ ਵੀ ਬੰਦੇ ਹੈਗੇ ਆ ਆਪਣੇ ਰਾਹੀਂ ਜੇ ਉਹਨਾਂ ਤੋਂ ਵੀ ਬੱਚਾ ਲੈਂਦੇ ਆ, ਆਪਾਂ ਤਾਂ ਵੀ ਜ਼ਿੰਮੇਵਾਰੀ ਲੈ ਕੇ ਦਵਾਵਾਂਗੇ।
ਹੂੰ। ਹਾਂ, ਡਾਕਟਰ ਮੁਸ਼ਤਾਕ ਹੋ ਗਿਆ। ਹੂੰ
ਇਹ ਨਹੀਂ ਗੱਲ ਵੀ ਆਪਾਂ
ਹੂੰ।
ਝੂਠ ਸਪਾਣ ਮਾਰ ਕੇ ਦਵਾਵਾਂਗੇ। ਪਹਿਲੀ ਗੱਲ ਇਹ ਆ ਵੀ ਜਦੋਂ ਵੀ ਕਿਸੇ ਬੰਦੇ ਦੇ ਨਾਲ ਆਪਾਂ ਜਾਂਦੇ ਆ, ਕਿਸੇ ਬੰਦੇ ਕੋਲੇ ਵੀ ਜਾਂਦੇ ਆ, ਆਪਣਾ ਮਾਣ ਸਤਿਕਾਰ ਹੀ ਪ੍ਰਮਾਤਮਾ ਵੱਲੋਂ ਇੰਨਾ ਕਰਦੇ ਆ, ਮੈਂ ਦੱਸ ਨਹੀਂ ਸਕਦਾ ਚੈਨਲ ਤੇ।
ਜਿਵੇਂ ਹਾਂਜੀ
ਬਹੁਤ ਮਾਣ ਸਤਿਕਾਰ ਕਰਦੇ ਆ। ਮੁੰਡਾ ਭਿੰਡਰਾਂ ਤੋਂ ਮੱਟੀ ਆ, ਗੁਜਰਾਂ ਮੁੰਡਾ, ਜਾਣੀ ਬਹੁਤ ਆਪਾਂ ਨੂੰ, ਮੈਂ ਹੁਣ ਨਾਂ ਲੈਣ ਲੱਗ ਜਾਂ, ਨਾਂ ਹੀ ਨਹੀਂ ਲੈ ਜਾਣੇ, ਵੀਡੀਓ ਪੂਰੀ ਹੋ ਜੂ।
ਹਾਂਜੀ। ਨਾ ਨਹੀਂ ਲੈ ਜਾਣੇ 2 ਘੰਟੇ ਬਈ, ਨਾ ਹੀ ਲੈ ਜਾਣੇ।
ਤੇ ਆਪਣਾ ਹਾਂ ਬਹੁਤ ਮਾਣ ਕਰਦੇ ਆ, ਸਤਿਕਾਰ ਕਰਦੇ ਆ।
ਹੂੰ।
ਕਿਸੇ ਤੋਂ ਵੀ ਲੈਣਾ, ਇਹ ਨਹੀਂ ਗੱਲ ਵੀ ਆਪਾਂ ਤੋਂ ਹੀ ਲੈਣਾ, ਕਿਸੇ ਤੋਂ ਵੀ ਲੈਣਾ, ਜੇ ਆਪਾਂ ਕਿਸੇ ਤੋਂ ਦਵਾਵਾਂਗੇ ਉਹਦੀ ਵੀ ਗਰੰਟੀ ਲਵਾਂਗੇ।
ਹਾਂਜੀ।
ਪਰ ਆਪਣੇ ਨਾਲ ਹੋਈਆਂ ਇੱਕ ਦੋ ਵਾਰੀ ਇਹੋ ਜਿਹੀਆਂ ਗੱਲਾਂ ਬੰਦਿਆਂ ਨੇ ਕਰੀਆਂ ਵੀ ਆ, ਤੇ ਪਰ ਕਾਹਨੂੰ ਆਪਾਂ ਹੁਣ ਕਿਸੇ ਦਾ ਨਾਂ ਲੈਣਾ, ਉਹ ਲੰਘ ਗਿਆ ਸਮਾਂ, ਕਿਸੇ ਤੋਂ ਜਾਨਵਰ ਦਵਾਤਾ, ਠੱਗੀ ਧੋਖਾ ਹੋ ਗਿਆ, ਕੁਝ ਵੀ ਹੋ ਗਿਆ, ਤੇ ਕੋਈ ਗੱਲ ਨਹੀਂ, ਆਪਾਂ ਨੂੰ ਸਬਰ ਆ, ਪਰਮਾਤਮਾ ਬੈਠਾ, ਆਪਾਂ ਆਪਦੀ ਮਿਹਨਤ ਕਰਦੇ ਹਾਂ, ਆਪਦੀ ਮਿਹਨਤ ਨਾਲ ਆਪਾਂ ਜਵਾਬ ਦੇਈ ਜਾਂਦੇ ਹਾਂ।
ਹੂੰ। ਹਾਂਜੀ। ਜਿਵੇਂ ਬਈ ਹੁਣ ਬੱਚਾ ਲੈਣਾ ਕਿਸੇ ਨੇ, ਤੁਸੀਂ ਬੱਚਾ ਘਰ ਦਾ ਆਪਣਾ ਨਵੇਂ ਬੰਦੇ ਨੂੰ ਵੀ ਦੇ ਦਿੰਦੇ ਹੋ, ਜਾਂ ਜਿਹੜਾ ਤੁਹਾਡੇ ਕੋਲੇ ਆਉਂਦਾ ਜਾਂਦਾ ਬੰਦਾ ਜਾਂ ਕਿਸੇ ਰਾਹੀਂ ਲੈਂਦਾ ਉਹਨੂੰ ਦਿੰਦੇ ਹੋ, ਜਾਂ ਨਵੇਂ ਬੰਦੇ ਨੂੰ ਵੀ ਦੇ ਦਿੰਦੇ ਹੋ ਕਿਸੇ ਨੇ ਸ਼ੌਂਕ ਨਾਲ ਲੈਣਾ?
ਹਾਂ ਬਾਈ, ਦੇਖੋ ਗੱਲ ਐ ਆ ਜੀ, ਹੁਣ ਨਵੇਂ ਬੰਦਿਆਂ ਨੂੰ ਵੀ ਆਪਾਂ ਕਿਸੇ ਨੂੰ ਨਹੀਂ ਮੋੜਿਆ, ਪਰ ਨਵੇਂ ਬੰਦੇ ਨੂੰ ਮੈਂ 3-4 ਮਹੀਨੇ ਤੋਂ ਘੱਟ ਬੱਚਾ ਦਿੰਦਾ ਨਹੀਂ।
ਠੀਕ ਹੈ ਜੀ।
ਜਿਹੜੇ ਜਾਣਕਾਰ ਬੰਦੇ ਆ ਉਹ ਜਾਂਦਾ ਵੀ ਲੈ ਜਾਂਦੇ ਆ ਚੱਕ ਕੇ, ਉਹਨਾਂ ਤੇ ਮੈਨੂੰ ਭਰੋਸਾ ਹੁੰਦਾ ਵੀ ਇਹ ਪਾਲ ਵੀ ਲੈਣਗੇ, ਜੇ ਕੋਈ ਊਣਤਾਈ ਵੀ ਹੋਈ ਤਾਂ ਵੀ ਇਹ ਮੇਰੇ ਖਿਲਾਫ ਨਾ ਬੋਲਣਗੇ, ਆ ਕੇ ਕਹਿਣਗੇ ਕੋਈ ਗੱਲ ਨਹੀਂ ਬਾਈ, ਨਹੀਂ ਬਣਿਆ ਸੀ ਹੋਰ ਲੈ ਜਾਂਗੇ।
ਹੂੰ। ਹਾਂਜੀ। ਹੂੰ। ਹਾਂਜੀ।
ਪਰ ਨਵੇਂ ਬੰਦੇ ਨੂੰ ਨਹੀਂ ਮੈਂ 3-4 ਮਹੀਨੇ ਤੋਂ ਘੱਟ ਬੱਚਾ ਦਿੰਦਾ ਬਾਈ ਕਿਸੇ ਨੂੰ ਵੀ।
ਠੀਕ ਹੈ, ਉਦੋਂ ਪਤਾ ਲੱਗ ਜਾਂਦਾ ਨਿਖਰਦਾ ਜਦੋਂ ਬੱਚਾ ਹਨਾ।
ਹਾਂ ਹਾਂ, ਨਿੱਖਰ ਪਤਾ ਲੱਗ ਜਾਂਦਾ, ਆਪਾਂ ਨੂੰ ਵੀ ਪਤਾ ਲੱਗ ਜਾਂਦਾ। ਹੁਣ ਨਿੱਕੇ ਬੱਚੇ ਦਾ ਨਾ ਤਾਂ ਮੈਨੂੰ ਪਤਾ ਨਾ ਅਗਲੇ ਨੂੰ ਪਤਾ, ਅਗਲਾ ਬਸ ਉਹ ਨਾਂ ਦੇ ਸਿਰ ਤੇ ਲੈ ਜਾਂਦਾ ਵੀ ਪੰਮੇ ਵਾਲਾ ਫਲਾਨਾ ਧੌਂਕਾ, ਹਨਾ।
ਹੂੰ।
ਤੇ ਉਹ ਆਪਾਂ ਬੱਚਾ ਨਵੇਂ ਬੰਦੇ ਨੂੰ 3-4 ਮਹੀਨੇ ਤੋਂ ਘੱਟ ਦਿੰਦੇ ਨਹੀਂ, ਤੇ ਨਾ ਹੀ ਕੋਈ ਭਰਾ ਇੰਨਾ ਮਜਬੂਰ ਕਰੇ।
ਜਿਹੜੇ ਬਈ ਮਸ਼ਹੂਰ ਬੰਦੇ ਹੁੰਦੇ ਆ ਤੁਹਾਡੇ ਵਰਗੇ, ਉਹਨਾਂ ਤੋਂ ਨਵੇਂ ਬੰਦੇ ਝਿਜਕਦੇ ਵੀ ਬਹੁਤ ਆ ਵੀ ਬਾਈ ਪਤਾ ਨਹੀਂ ਬੱਚਾ ਦੇਣਗੇ ਕਿ ਨਾ, ਜਾਂ ਕਿੰਨਾ ਰੇਟ ਹੋਊ, ਕਿਵੇਂ ਮਹਿੰਗਾ ਹੋਊਗਾ, ਕਿਉਂਕਿ ਇਹ ਗੱਲ ਵੀ ਬੜੀ ਫੈਲੀ ਹੋਈ ਹੈ ਨਾ ਵੀ ਜੰਮਦੇ ਬੱਚੇ ਵੀ 50-50 ਹਜ਼ਾਰ ਦੇ ਵਿਕੀ ਜਾਂਦੇ ਆ, ਹਨਾ। ਇਸ ਗੱਲ ਬਾਰੇ ਵੀ ਥੋੜ੍ਹਾ ਜਿਹਾ ਖੋਲ੍ਹ ਕੇ ਦੱਸ ਦਿਓ ਵੀ ਬੱਚਾ ਜਦੋਂ ਆਪਣੇ ਘਰੋਂ 3-4 ਮਹੀਨਿਆਂ ਦਾ ਜਾਂਦਾ ਵਧੀਆ ਕੁਆਲਿਟੀ ਦਾ, ਉਹ ਕਿੱਥੋਂ ਕੁ ਤੱਕ ਆਮ ਨੋਰਮਲ ਰੇਟ ਹੀ ਹੁੰਦਾ ਜਾਂ ਕੀ ਦੇਖ ਕੇ ਤੁਸੀਂ ਬੱਚਾ ਦਿੰਦੇ ਹੋ ਫਿਰ?
ਇਹਦੇ 'ਚ ਗੱਲਾਂ ਕਈ ਆ ਬਾਈ। ਹੁਣ ਜੇ ਮੈਂ ਕਹਾਂ ਵੀ ਮਹਿੰਗੇ ਵੇਚੀ ਜਾਂਦੇ ਆ ਲੋਕ, ਉਹ ਵੀ ਗਲਤ ਆ ਗੱਲ। ਲੈਣ ਵਾਲੇ ਉਦੋਂ ਕਾਹਲੇ ਖੜੇ ਹੁੰਦੇ ਆ।
ਕਾਹਲੇ ਹੁੰਦੇ ਆ।
ਮੈਂ ਕਿਸੇ ਦੀ ਨਹੀਂ ਗੱਲ ਕਰਦਾ, ਆਪ ਦੀ ਕਰਾਂ। 4-5 ਦਿਨ ਹੋ ਗਏ, ਮੁੰਡੇ ਨਵੇਂ ਬਿਨਾਂ ਫੋਨ ਲਾਏ ਤੋਂ ਆ ਗਏ।
ਹਾਂਜੀ, ਅੱਛਾ ਜੀ।
ਉਧਰੋਂ ਇਹ ਮੁੰਡਾ ਹੈ ਨਹੀਂ ਸੀ, ਪਿੱਛੇ ਰਹਿ ਗਿਆ, ਮੈਂ ਮਾਲ ਹੱਕਦਾ ਇਕੱਲੇ ਨੇ।
ਹਾਂਜੀ।
ਆ ਜਿਹੜੀ ਪਹੀ ਤੁਸੀਂ ਪੈ ਕੇ ਆਏ, ਪਿੱਛੇ ਸ਼ੈਲਰ ਆਉਂਦਾ, ਉੱਥੇ ਬੰਦੇ ਆ ਕੇ ਕਹਿੰਦੇ ਬਾਈ ਸਾਡੀ ਬੱਕਰੀ ਦੇ ਬੱਚੇ ਮਰ ਗਏ ਸੀ, ਬੱਚਾ ਲਿਜਾਣਾ, ਨਾਰਮਲ ਜਿਹਾ ਬੱਚਾ ਦੇ ਦਿਓ।
ਹਾਂਜੀ, ਅੱਛਾ ਜੀ।
ਮੈਂ ਜਵਾਕ ਨੂੰ ਛੋਟੇ ਨੂੰ ਖੜਾ ਕੇ ਮੈਂ ਕਿਹਾ ਚੱਲ ਯਾਰ ਤਿੰਨ ਬੱਕਰੀ ਮਗਰ ਇੱਕ ਮਗਰ ਬੱਚੇ, ਚੱਲ ਕੋਈ ਨਹੀਂ ਦੇ ਦਿੰਦੇ ਆ। ਮੈਂ ਇੱਕ ਬੱਚਾ ਉਹਨਾਂ ਨੂੰ ਦੇਤਾ, ਮੈਂ ਕਿਹਾ ਲੈ ਜਾਓ ਯਾਰ ਤੁਸੀਂ ਲਾ ਲਓ ਬੱਕਰੀ ਮਗਰ।
ਹਾਂਜੀ। ਹੂੰ
ਤੇ ਮੈਨੂੰ ਕਹਿੰਦੇ ਵੀ ਨਹੀਂ ਬਾਈ ਵੀ ਸਾਨੂੰ ਰੇਟ ਦੱਸ। ਮੈਂ ਤਾਂ ਆਪਦੇ ਨੇ ਢਿੱਡੋਂ ਵੀ ਚੱਲ ਲੈ ਜਾਓ ਪਾਲ ਲਓ ਤਿੰਨ।
ਹੂੰ।
ਕਹਿੰਦੇ ਵੀ ਨਹੀਂ ਬਾਈ ਰੇਟ ਦੱਸ। ਮੈਂ ਉਹਨਾਂ ਨੂੰ ਜਾਗਦੇ ਚਕਾਉਂਦੇ ਨੇ 8000 ਕਹਿਤਾ, ਮੈਨੂੰ 8000 ਹੀ ਫੜਾ ਗਏ।
ਠੀਕ ਹੈ ਜੀ।
ਉਹਨਾਂ ਨੇ ਬੱਚੇ ਬੈਠੇ ਦੇਖ ਲਏ ਬਾਈ ਮਾਲ ਦੇ ਵਿੱਚ, ਘਰੇ ਫਾਰਮ ਦੇ ਵਿੱਚ।
ਹਾਂਜੀ
ਮੈਂ ਕਿਹਾ ਵੀ ਛੇਤੀ ਕਰੋ, ਮੇਰਾ ਤਾਂ ਜਵਾਕ ਖੜਾ ਕਸੂਤੇ ਥਾਂ ਮਾਲ ਲਈ ਸੜਕ ਤੇ, ਤੇ ਮੈਨੂੰ ਛੱਡ ਕੇ ਆਓ।
ਹਾਂਜੀ।
ਜਦੋਂ ਮੈਨੂੰ ਛੱਡਣ ਆਏ, ਮੈਨੂੰ ਤਾਰ ਕੇ ਢਿੱਲੇ ਜਿਹੇ ਮੂੰਹ ਨਾਲ ਕਹਿੰਦੇ ਬਾਈ ਸਾਨੂੰ ਯਾਰ ਇੱਕ ਬੱਚਾ ਘਰੇ ਬੈਠਾ ਉਹ ਦੇ, ਅਸੀਂ ਬਰੀਡਰ ਪਾਲਣਾ।
ਹੂੰ।
ਪਹਿਲਾਂ ਕਹਿਣਾ ਅਸੀਂ ਨਵੇਂ ਆ। ਮੈਂ ਕਿਹਾ ਯਾਰ ਸੋਥੋਂ ਨਿੱਕਾ ਬੱਚਾ ਕੋਈ ਪਾਲਣਾ ਨਹੀਂ, ਤੁਸੀਂ ਰਹਿਣ ਦਿਓ।
ਹਾਂ।
ਕਹਿੰਦੇ ਨਹੀਂ ਬਾਈ।
ਹਾਂਜੀ।
ਚਲ ਉਦੋਂ ਮੁੰਡਾ ਮਗਰ ਆ ਗਿਆ, ਮੈਨੂੰ ਕਹਿੰਦਾ ਵੀ ਬਾਈ ਤੂੰ ਬੱਚਾ ਦੇ ਦੇ ਇਹਨਾਂ ਨੂੰ ਬਾਈਆਂ ਨੂੰ, ਯਾਰ ਚੱਲ ਗਿਆ ਚੱਲ ਦੇ ਦੇ ਕੋਈ, ਕਿਹੜਾ ਮੰਗਦੇ ਆ ਪੁੱਛ ਲੈ ਜਾ ਕੇ।
ਹੂੰ। ਹਾਂਜੀ।
ਇੱਕ ਦੋ ਬੱਚੇ ਬੈਠੇ ਜਾ ਕੇ, ਤੇ ਉਹਨਾਂ ਨੇ ਜਿਹੜਾ ਬੱਚਾ ਸਾਨੂੰ ਵੀ ਐਂ ਸੀਗਾ ਵੀ ਅਸੀਂ ਘਰੇ ਰੱਖਾਂਗੇ, ਤੁਹਾਨੂੰ ਪੱਠ ਦਿਖਾਉਣੇ ਜਿਹੜੀ ਦਾ ਬੱਚਾ ਸੀ ਵੀ ਘਰੇ ਰੱਖ ਲਾਂਗੇ ਇਹਨੂੰ, ਚੱਲ ਫਿਰਦਾ ਰੂ ਪਲ ਜੂ ਵਿੱਚ ਹੀ।
ਹਾਂਜੀ।
ਤੇ ਉਹਦੇ ਤੇ ਜਾ ਕੇ ਹੱਥ ਧਰ ਲਿਆ। ਮੈਂ ਉਹਨਾਂ ਨੂੰ ਮੁੜ ਕੇ ਕਿਹਾ, ਮੈਂ ਕਿਹਾ ਯਾਰ ਤੁਸੀਂ ਤਾਂ ਕਹਿੰਦੇ ਅਸੀਂ ਨਵੇਂ ਬੰਦੇ ਆ ਵੀ ਆਏ ਆ ਜਾਵਾਂ, ਤੇ ਮੈਂ ਕਿਹਾ ਯਾਰ ਵੀ ਤੁਸੀਂ ਬੱਚੇ ਨੂੰ ਉਹੀ ਨੂੰ ਹੱਥ ਪਾ ਲਿਆ, ਤੁਹਾਤੋਂ ਰੇਟ ਨਹੀਂ ਭਰਿਆ ਜਾਣਾ।
ਹੂੰ। ਹਾਂਜੀ।
ਮੈਂ ਉਹਨਾਂ ਨੂੰ ਚੌੜ ਕਰਦੇ ਨੂੰ ਬਾਈ ਰੇਟ ਮੰਗਿਆ, ਮੈਂ ਤੁਹਾਨੂੰ ਕੈਮਰੇ ਦੱਸਦਾ ਨਹੀਂ, ਮੈਂ ਰੇਟ ਨਹੀਂ ਦੱਸਦਾ। ਮੈਂ 35,000 ਰੁਪਈਆ ਮੰਗਿਆ ਉਹਨਾਂ ਤੋਂ।
ਅੱਛਾ ਜੀ।
ਉਹਨਾਂ ਨੇ ਕੱਢ ਕੇ ਮੈਨੂੰ 25,000 ਰੁਪਈਆ ਫੜਾਤਾ। 7 ਦਿਨਾਂ ਦਾ ਬੱਚਾ ਸੀ, ਬੰਦੇ ਜਿਉਂਦੇ ਬੈਠੇ ਆ, 7 ਦਿਨਾਂ ਦਾ ਬੱਚਾ। ਹੁਣ ਦੱਸ ਉੱਥੇ ਹੁਣ ਵੇਚਣ ਵਾਲਾ ਕੀ ਕਰੂਗਾ, ਲੈਣ ਵਾਲੇ ਕਾਹਲੇ ਖੜੇ ਆ।
ਵੇਚਣ ਵਾਲਾ ਹੀ ਕਰੂਗਾ।
ਮੈਂ ਸਾਰੇ ਭਰਾਵਾਂ ਨੂੰ ਇਹੀ ਗੱਲ ਕਹਿਣਾ ਵੀ ਜਿਹੜਾ ਨਵਾਂ ਬੰਦਾ ਛੋਟਾ ਬੱਚਾ ਨਾ ਲਓ, 3-4 ਮਹੀਨਿਆਂ ਦਾ ਬੱਚਾ ਲਵੋ।
ਹੂੰ ਹੂੰ।
ਪਰ ਰੇਟ ਬਾਰੇ ਨਹੀਂ ਮੈਂ ਕਹਿਣਾ ਕੋਈ ਮਹਿੰਗਾ ਦਿੰਦਾ ਕੋਈ ਸਸਤਾ, ਉਹ ਅਗਲੇ ਦੀ ਚੀਜ਼ ਆ।
ਉਹ ਅਗਲੇ ਦੀ ਚੀਜ਼ ਆ, ਹਨਾ।
ਹੁਣ ਜੇ ਅਗਲਾ ਮੁੱਲ ਤਾਂ ਹਰੇਕ ਬੰਦਾ ਹੁਣ ਕਰਦਾ ਹੀ ਆ ਬਾਈ।
ਹੂੰ। ਹਾਂਜੀ।
ਜੇ ਹੁਣ ਅਗਲੇ ਨੇ 50,000 ਮੰਗ ਲਿਆ, ਪਹਿਲੀ ਸਾਟੀ ਅਗਲੇ ਕਹਿੰਦੇ ਅਸੀਂ 45,000 ਦਿੰਦੇ, ਤੇ ਮੂਹਰਲਾ ਕੀ ਕਰੂਗਾ ਵੀ?
ਹੂੰ। ਬਿਲਕੁਲ ਬਿਲਕੁਲ।
ਇਹ ਇਕੱਲੇ ਵੇਚਣ ਵਾਲੇ ਦੀ ਨਹੀਂ ਗਲਤੀ ਹੈ, ਲੈਣ ਵਾਲਿਆਂ ਦੀ ਵੀ ਗਲਤੀ ਆ। ਉਹ ਲੈਣ ਵਾਲੇ ਨੇ ਦੇਖਣਾ ਵੀ ਮੈਂ ਇੰਨੇ ਪੈਸੇ ਦੀ ਭਰਪਾਈ ਕਰ ਸਕਦਾ ਜਾਂ ਨਹੀਂ ਕਰ ਸਕਦਾ।
ਹੂੰ।
ਤੇ ਬਾਕੀ ਆਪੋ ਆਪਣੇ ਰੇਟ ਆ ਬਾਈ, ਜਿਵੇਂ ਕਿਸੇ ਦੇ ਵਿਕੀ ਜਾਂਦੇ ਅਗਲਾ ਵੇਚਦਾ ਹਨਾ।
ਆਪਾਂ ਕਿਸੇ ਨੂੰ ਇਹ ਨਹੀਂ ਕਹਿੰਦੇ ਵੀ ਉਹ ਮਹਿੰਗਾ ਵੇਚਦਾ ਜਾਂ ਸਸਤਾ ਵੇਚਦਾ, ਇਹ ਆਪੋ ਆਪਣੇ ਰੇਟ। ਹੁਣ ਆਪਣਾ ਆਪਦਾ ਦੱਸ ਸਕਦੇ ਆ। ਹੁਣ ਕਈ ਭਰਾ ਇਹੋ ਜਿਹੇ ਹੁੰਦੇ ਆ ਵੀ ਬਾਈ ਅਸੀਂ ਤਾਂ ਇੰਨੇ ਪੈਸੇ ਨਹੀਂ ਭਰ ਸਕਦੇ, ਉੱਥੇ ਉਹਨਾਂ ਨੂੰ ਇਹ ਵੀ ਕਹੀਦਾ ਯਾਰ ਜਿੰਨੇ ਕੁ ਭਰ ਸਕਦੇ ਉਨੇ ਭਰ ਦਿਓ, ਉਨੇ ਭਰ ਦਿਓ, ਬੱਚੇ ਦੇ ਕੋਈ ਚੱਕਰ ਨਹੀਂ।
ਉਹਨੇ ਭਰ ਦਿਓ,
ਸਾਰੀਆਂ ਗੱਲਾਂ ਆਪਦੇ ਮਾਲ ਤੇ ਤੇ ਆਪਦੇ ਕੰਮ ਤੇ ਤਾਂ ਮਤਲਬ ਆਪਾਂ ਸਾਰਾ ਕੁਝ ਕਰ ਸਕਦੇ ਹਾਂ।
ਹਾਂਜੀ,
ਆਪਾਂ ਕਿਸੇ ਦੇ ਕੰਮ ਨੂੰ ਨਹੀਂ ਕਹਿ ਸਕਦੇ ਵੀ ਤੂੰ ਉਹ ਸਸਤਾ ਦਿੰਦਾ, ਉਹ ਮਹਿੰਗਾ ਦਿੰਦਾ, ਉਹ ਗਲਤ ਆ ਗੱਲ। ਤੇ ਕਿਸੇ ਭਰਾ ਨੂੰ ਕਿਸੇ ਬਾਰੇ ਇਹ ਕੋਈ ਕੰਟਰੋਵਰਸੀ ਕਰਨੀ ਨਹੀਂ ਚਾਹੀਦੀ।
ਠੀਕ ਹੈ,
ਆਪੋ ਆਪਣੇ ਰੇਟ ਆ, ਆਪੋ ਆਪਣੀ ਫੀਸ ਆ, ਕੋਈ ਜਿਹੇ ਜਿਹੀ ਲੈਂਦਾ ਲਈ ਜਾਵੇ, ਦੇਣ ਵਾਲੇ ਦਿੰਦੇ ਆ ਹਨਾ।
ਠੀਕ ਹੈ ਜੀ। ਬਾਈ ਆਪਣੇ ਜਾਨਵਰ ਵੀ ਦਿਖਾ ਦਈਏ ਹਨਾ ਹੁਣ ਬੱਕਰੀਆਂ।
ਹਾਂ ਦਿਖਾਓ ਬਾਈ, ਦਿਖਾਓ।
ਦੋਸਤੋ ਇਹ ਹੈਗੀਆਂ ਬਾਈ ਪੰਮੇ ਜੀ ਦੀਆਂ ਬੱਕਰੀਆਂ ਹਨਾ, ਜਿਹੜੀਆਂ ਸਾਰੀਆਂ ਬੀਟਲ ਨਸਲ ਦੀਆਂ ਬੱਕਰੀਆਂ ਨੇ ਤੇ ਬਰੀਡਰ ਇਹਨਾਂ ਦੇ ਘਰੇ ਹੁੰਦੇ ਆ। ਬਰੀਡਰਾਂ ਦੀ ਅਲੱਗ ਵੀਡੀਓ ਆਊਗੀ ਆਪਣੇ ਚੈਨਲ ਤੇ।
ਆਹ ਨਾਲ ਦੀ ਵੀ
ਤੇ ਆ ਤੁਸੀਂ ਬੱਕਰੀਆਂ ਦਿਖਾਉਣੇ ਆ ਤੁਹਾਨੂੰ ਹਨਾ, ਦੇਖੋ ਕੁਆਲਿਟੀ ਤੇ ਬਾਕੀ ਇਹਨਾਂ ਦੀ ਡਿਟੇਲ ਆ ਬਾਈ ਹੋਰੀ ਆਪ ਦੱਸਣਗੇ ਹਨਾ। ਹਾਂਜੀ ਬਾਈ।
ਇਹ ਬੱਕਰੀ ਬਾਈ ਉਮਰ 'ਚ ਵੱਡੀ ਆ, 3-4 ਸੂਏ 5 ਸੂਪੀ ਆਪਣੇ ਕੋਲੇ।
ਹਾਂਜੀ,
ਇਹ ਆਪਣੀ ਬੱਕਰੀ ਮਸ਼ਹੂਰ ਹੋਈ ਆ ਜਿਹੜੀ ਦਾ ਬੱਕਰਾ ਬਾਈ ਖੁਸ਼ਵੰਤ ਕੋਲੇ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਉਹ ਆਪਣੇ 4-5 ਮਹੀਨੇ ਹੋ ਗਏ ਉਹਦੀ ਮੌਤ ਹੋ ਗਈ।
ਹਾਂਜੀ।
ਉਹਦੀਆਂ ਪੱਠਾਂ ਦਿਖਾਉਣੇ ਆ ਤੁਹਾਨੂੰ। ਆਪਣੇ ਘਰੇ ਅਗਲਾ ਕਹਿ ਦਿੰਦਾ ਵੀ ਨਿੱਕੀ ਜਿਹੀ ਬੱਕਰੀ ਸੀ, ਲਿਆ ਇਹਨੂੰ ਵੀਰੇ।